ਦੋਸਤੋ, ਇਸ ਵਕਤ ਮੈਂ ਇੱਕ ਕੇਲਿਆਂ ਦੇ ਬਾਗ ਦੇ ਵਿੱਚ ਖੜਾ। ਹੁਣ ਇਹ ਸਾਰੇ ਨੂੰ ਵੇਖ ਕੇ ਤੁਹਾਨੂੰ ਲੱਗਦਾ ਹੋਊਗਾ ਵੀ ਪਤਾ ਨਹੀਂ ਕਿਹੜੇ ਰਾਜ ਦੇ ਵਿੱਚ ਗਿਆ ਹੋਇਆ ਹੈ, ਕਿਹੜੀ ਸਟੇਟ ਦੀ ਗੱਲ ਕਰਨ ਲੱਗੇ ਅਸੀਂ, ਪਰ ਨਹੀਂ ਬਾਈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਹੈ ਰਤੋਂ। ਸੋ ਆਹ ਪਿਆ ਜੀ ਘੜਾ, ਇਹ ਢੱਕ ਕੇ ਰੱਖੀਆਂ ਹੋਈਆਂ ਸੀਗੀਆਂ। ਢੱਕਣ ਦਾ ਕੀ ਕਾਰਨ ਹੈ, ਕਦੋਂ ਤੋਂ ਖੇਤੀ ਕਰਦੇ ਨੇ, ਕਿਸ ਤਰ੍ਹਾਂ ਖੇਤੀ ਹੁੰਦੀ ਹੈ, ਕੀ ਪੰਜਾਬ ਦੇ ਵਿੱਚ ਸੰਭਵ ਹੈ ਕੇਲਿਆਂ ਦੀ ਖੇਤੀ ਹੈ? ਤੁਸੀਂ ਕਿੰਨੀ ਥਾਂ ਦੇ ਵਿੱਚ ਕਰ ਰਹੇ ਹੋ, ਪਹਿਲਾਂ ਕਿੰਨੀ ਦੇ ਵਿੱਚ ਕਰਦੇ ਸੀਗੇ?
2 ਕਿੱਲਿਆਂ ਦੇ ਨਾਲ ਸ਼ੁਰੂ ਕੀਤਾ ਸੀ। ਨੌਲੇਜ ਘੱਟ ਹੋਣ ਕਰਕੇ ਥੋੜ੍ਹਾ ਜਿਹਾ ਘਾਟਾ ਵੀ ਖਾਧਾ ਅਸੀਂ ਵੀ ਇਹ ਜਿਵੇਂ ਧਾਰਨਾ ਬਣੀ ਹੈ ਕਿ ਇਹਨੂੰ ਠੰਡ ਮਾਰਦੀ ਆ, ਪਰ ਅਸੀਂ ਇਹਦਾ ਟਾਈਮ ਪੀਰੀਅਡ ਕੱਢ ਲਿਆ, ਉਹਦੇ ਹਿਸਾਬ ਦੇ ਨਾਲ ਅਸੀਂ ਸਕਸੈਸਫੁੱਲ ਕਰ ਰਹੇ ਹਾਂ 2017 ਤੋਂ।
ਹਾਂਜੀ ਹਾਂ, ਠੀਕ ਹੈ ਜੀ।
ਮਾੜਾ ਤੁਸੀਂ ਕੱਪੜੇ ਭਜਾਏ,
ਅੱਛਾ, ਕੱਪੜਿਆਂ ਤੇ ਪੈਂਦੇ।
ਇਹਦਾ ਆਹ ਪਾਣੀ ਲੱਗਣਾ ਜੀ ਕੱਪੜਿਆਂ ਨੂੰ, ਇੱਥਾਂ ਥੱਲੇ ਸੁੱਟ ਲੈਣਾ। ਲਓ ਜੀ, ਰੈਡੀ ਹੈ ਜੀ।
ਅੱਛਾ, ਘੜ ਹੋ ਗਈ।
ਲੈ ਚੱਕ ਕੇ ਬਸ ਹੁਣ ਇਹਨੂੰ ਕੁਛ ਨਹੀਂ ਕਰਨਾ, ਬਸ ਇਹਦਾ ਜਿੰਨਾ ਰਸ ਆ ਇਹਨੇ ਬੂਟੇ ਨੇ ਚੱਕ ਲੈਣਾ ਜੀ।
ਹਾਂਜੀ, ਆਪਣੇ ਆਪ ਆਟੋਮੈਟਿਕ।
ਹਾਂਜੀ, ਸੁੱਕ ਕੇ ਨੇ ਥੱਲੇ ਬੈਠ।
ਕੀ ਕੁਦਰਤ ਦਾ ਨਿਯਮ ਬਣਾਇਆ ਹੋਇਆ ਜੀ ਹੈਂ?
ਬਿਲਕੁਲ ਜੀ ਬਿਲਕੁਲ। ਜਿਵੇਂ ਬੰਦਾ ਖੁਰਾਕ ਖਾਂਦਾ ਉੱਦਾਂ ਹੀ ਇਹਦਾ ਸਿਸਟਮ ਹੈ, ਕਿਉਂ ਰੁੱਖਾਂ ਵਾਲੀ ਕੈਟਾਗਰੀ ਦੇ ਵਿੱਚ ਆਉਂਦਾ ਨਹੀਂ, ਕਿਉਂ ਕੱਚਾ ਹੁੰਦਾ ਇਹ, ਪਾਣੀ ਆ ਬਿਲਕੁਲ ਇਹ। ਪਾਣੀ ਪੀਣਾ ਛੱਡਤਾ, ਖੁਰਾਕ ਖਾਣੀ ਛੱਡਤੀ, ਬੂਟਾ ਸੁੱਕ ਜਾਂਦਾ।
ਕਿੰਨੇ ਕੇਲੇ ਹੁੰਦੇ ਜੀ ਇੱਕ ਦੇ ਵਿੱਚ ਲਗਭਗ, ਕਿੰਨੇ ਕਿਲੋ ਦੀ ਹੁੰਦੀ?
ਇਹ ਐਤਕੀ ਐਵਰੇਜ 35 ਕਿਲੋ ਤੋਂ ਉੱਪਰ ਪਊਗੀ ਜੀ, ਜਿਹੜਾ ਕਿ ਸਾਡਾ ਰਿਕਾਰਡ ਆ।
ਕੀ ਰੇਟ ਲਗਭਗ ਮਿਲ ਜਾਂਦਾ ਜੀ ਤੁਹਾਨੂੰ?
ਅਸੀਂ ਇਹ ਮਤਲਬ ਪੱਕਾ ਕੀਤਾ ਹੋਇਆ 15 ਰੁਪਏ ਕਿੱਲੋ।
ਕੱਚਾ ਹੀ ਕੇਲਾ ਚੁਕਾਉਂਦੇ ਹੋ? ਕੱਚਾ ਕੇਲਾ 15 ਰੁਪਏ ਕਿਲੋ ਨੂੰ ਚੁਕਾਉਣਾ, ਤੇ ਇਹੀ ਕੇਲਾ ਫਿਰ 70 ਰੁਪਏ 80 ਰੁਪਏ ਦਰਜਨ ਵਿਕਦਾ ਜੀ।
ਸਾਡਾ ਇਹ ਜਾਣ ਵਾਸਤੇ ਰੈਡੀ ਆ। ਬਿਲਕੁਲ ਜੀ ਬਿਲਕੁਲ ਬਿਲਕੁਲ। ਇਹ ਤਾਂ ਮੇਰਾ ਖਿਆਲ ਸ਼ਾਇਦ 90 ਰੁਪਏ ਵਿਕਣੇ ਵਾਲਾ, ਇੱਕ ਘੰਟੇ ਦੇ ਵਿੱਚ ਅਸੀਂ ਉੱਤੇ ਪਹੁੰਚਾ ਦੇਣਾ ਇਹ।
ਭਾਈ ਨੇ ਦੱਸਿਆ ਜੀ, ਕਹਿੰਦੇ ਪਹਿਲਾਂ ਘਾਟਾ ਵੀ ਪੈ ਗਿਆ, ਫਿਰ ਤੁਸੀਂ ਨਹੀਂ ਕਿਹਾ ਵੀ ਪੁੱਤਰੋ ਹੁਣ ਘਾਟਾ ਪੈ ਗਿਆ ਵੀ ਹੁਣ ਭਾਈ,
ਨਹੀਂ, ਮੈਂ ਇਹਨਾਂ ਦੇ ਕੰਮ 'ਚ ਕਦੇ ਦਖਲ ਨਹੀਂ ਦਿੱਤਾ।
ਪਰ ਇੱਕ ਵਾਰ ਕਈ ਵਾਰ ਪਿਓ ਕਹਿ ਦਿੰਦਾ ਨਾ ਵੀ ਯਾਰ ਐਂ ਕਰੋ ਪੁੱਤਰੋ ਵੀ ਇੱਕ ਵਾਰ ਹੁਣ ਘਾਟਾ ਹੋ ਗਿਆ, ਹੋਰ ਇਹ ਆਹੀ ਠੀਕ ਆ ਯਾਰ ਛੱਡੋ
ਨਹੀਂ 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 ਨਹੀਂ।
ਹੁਣ ਤੱਕ ਇਹਨਾਂ ਨੇ ਐਪਰੀਸ਼ੀਏਟ ਹੀ ਕੀਤਾ ਸਾਨੂੰ ਘਾਟੇ 'ਚ ਵੀ, ਕਿਉਂਕਿ ਦੇਖੋ ਜੇ ਅਲੱਗ ਕੰਮ ਕਰਾਂਗੇ ਤਾਂ ਪਹਿਚਾਣ ਬਣਦੀ ਹੈ।
ਘਾਟੇ 'ਚ ਵੀ। ਹਰ ਥਾਂ ਦੇ ਉੱਤੇ ਸਕਸੈਸਫੁਲ ਆ ਜਾਂ ਤੁਹਾਡਾ ਹੀ ਏਰੀਆ ਇਸ ਖੇਤੀ ਦੇ ਲਾਇਕ ਹੈ ਜੀ?
ਪੰਜਾਬ ਦੇ ਵਿੱਚ ਆਪਣੀ ਧਰਤੀ ਬਹੁਤ ਬਹੁਤ ਵਧੀਆ ਜੀ, ਕਿਤੇ ਵੀ ਇਹਦੇ ਨਾਲ ਦੀ ਧਰਤੀ ਨਹੀਂ ਹੈਗੀ। ਆਪਾਂ ਫਰੂਟ ਲਾ ਲਈਏ ਜਾਂ ਕੋਈ ਫਸਲ ਆਪਾਂ ਕੋਈ ਵੀ ਬੀਜ ਲਈਏ ਤਾਂ ਆਪਣੀ ਧਰਤੀ ਬਹੁਤ ਬੈਸਟ ਆ ਜੀ। ਆ ਤੁਹਾਡੇ ਸਾਹਮਣੇ ਹੀ ਹੈ ਜੀ,
ਹੁਣ ਤੁਸੀਂ ਸਾਨੂੰ ਛਕਾਇਆ ਵੀ ਆ ਕੇਲਾ, ਤੇ ਉਹਦੇ ਵਿੱਚ ਤੁਸੀਂ ਦੱਸਿਆ ਵੀ ਭਾਈ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਵਰਤਿਆ ਗਿਆ, ਨੈਚੁਰਲ ਤਰ੍ਹਾਂ ਨਾਲ ਪੱਕਿਆ ਹੋਇਆ, ਤੇ ਉਹ ਮਿਠਾਸ ਮਿੱਠਾ ਬਹੁਤ ਸੀ ਜੀ, ਉਹ ਅਲੱਗ ਸੀ ਜੀ ਉਹ ਕੇਲੇ ਦਾ।
ਟੇਸਟ ਤੁਸੀਂ ਦੇਖ ਲਿਆ ਜੀ। ਬਿਲਕੁਲ ਜੀ, ਆਪਣੀ ਧਰਤੀ ਦੇ ਵਿੱਚ ਮਿਠਾਸ ਬਹੁਤ ਆ ਜੀ। ਹੁਣ ਤੱਕ ਇਹਨੂੰ ਕੋਈ ਬਿਮਾਰੀ ਵੀ ਨਹੀਂ ਲੱਗੀ, ਇਹ ਵੀ ਰਿਕਾਰਡ ਆ ਜੀ।
ਮੈਨੂੰ ਲੱਗਿਆ ਵੀ ਐਵੇਂ ਹੁੰਦਾ ਜੀ ਵੀ ਇੱਕ ਵਾਰ ਇਹ ਘਾੜ ਤੋੜ ਲਓ, ਫਿਰ ਉਹਦੇ ਵਿੱਚ ਫੇਰ ਲੱਗ ਜਾਣਾ ਜੀ।
ਨਹੀਂ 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 ਨਹੀਂ, ਉਹ ਘੜ ਆਹ ਉੱਥੋਂ ਵੱਢ ਲਈ।
ਹਾਂਜੀ।
ਆਪਾਂ ਬੂਟਾ ਇੱਥੋਂ ਕੱਟ ਦੇਣਾ। ਇਹ ਤਾਂ ਚਲੋ ਗਿਰੇ ਹੋਏ ਆ ਨਾ ਉਹ, ਇਹ ਇੱਥੋਂ ਕੱਟਣਾ। ਜਿਹੜੀ ਇਹਦੀ ਖੁਰਾਕ ਖਾਧੀ ਹੋਈ ਆ, ਜਿਹੜਾ ਇਹਦੇ ਵਿੱਚ ਰਸ ਪਿਆ, ਉਹ ਇਹ ਬੂਟੇ ਨੇ ਚੱਕ ਲੈਣਾ।
ਹਾਂਜੀ। ਹਾਂਜੀ।
ਇਹਨੇ ਹੌਲੀ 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 ਖਤਮ ਹੁੰਦੇ ਨੇ, ਥੱਲੇ ਬਹਿ ਜਾਣਾ ਤੇ ਇਹਨੇ ਕਾਮਯਾਬ ਹੋ ਜਾਣਾ।
ਅੱਛਾ, ਇਹਨੇ ਭੁੰਗਰ ਜਾਣਾ।
ਅਗਲਾ ਬੂਟਾ ਇਹ ਰੈਡੀ ਕਰਤਾ ਆਪਾਂ ਨੇ।
ਤੇ ਆ ਮਤਲਬ ਕਿ ਅਜੇ ਬਿਲਕੁਲ ਬੱਚਾ ਹੀ ਆ ਇਹ। ਤੇ ਇਹ ਕਿੰਨੇ ਟਾਈਮ ਲਊਗਾ ਜੀ ਅਜੇ ਹੁਣ ਇਹ ਪੂਰਾ ਤਿਆਰ ਹੋਣ ਨੂੰ, ਵੱਡਾ ਕੇਲਾ ਬਣਨ ਨੂੰ ਜੀ?
ਜਦੋਂ ਆਹ ਫੁੱਲ ਨਿਕਲਿਆ ਜੀ, ਇਹ ਤੋਂ 3 ਮਹੀਨੇ ਦੇ ਵਿੱਚ ਇਹਨੇ ਰੈਡੀ ਹੋ ਜਾਣਾ।
ਹਾਂਜੀ।
ਮਤਲਬ ਪਹਿਲੀ ਫਸਲ ਸਾਡੀ 15 ਮਹੀਨੇ ਬਾਅਦ, ਦੂਜੀ ਫਸਲ ਸਾਡੀ ਸਾਲ ਸਾਲ ਬਾਅਦ, ਦੂਜੀ ਵੀ ਤੀਜੀ ਵੀ ਸਾਲ ਸਾਲ ਬਾਅਦ, ਕਿਉਂਕਿ ਮੁੱਢ ਬਣਿਆ ਹੋਇਆ ਥੱਲੇ। ਇੱਕ ਕਿੱਲੇ ਦਾ weight ਜੀ 200 ਕੁਇੰਟਲ ਤੋਂ ਉੱਪਰ ਟੱਪ ਜਾਏਗਾ। 15 ਰੁਪਏ ਰੇਟ ਲਾ ਲਓ, 3 ਲੱਖ ਤੋਂ ਉੱਪਰ ਜਾਊਗਾ ਜੀ।
ਇੱਕ ਕਿੱਲੇ ਚੋਂ 3 ਲੱਖ।
ਇਹਦੇ ਵਿੱਚੋਂ ਆਪਾਂ ਪਹਿਲਾਂ ਦੂਜੀ ਕਰੋਪ ਵੀ ਲੈ ਲਈ ਜੀ, ਆਪਾਂ ਗੋਭੀ ਦੀ ਲੈ ਲਈ ਇਹਦੇ ਵਿੱਚੋਂ, ਤੇ ਉਹਨੇ ਸਾਡਾ ਸਾਰਾ ਹੀ ਖਰਚਾ ਕੱਢਤਾ ਸੀ।
ਦੂਜੀ ਕਿਹੜੀ ਜੀ?
65 ਰੁਪਏ ਕਿੱਲੋ ਵੀ ਗੋਭੀ ਵਿਕੀ ਆ ਸਾਡੀ।
ਤੇ ਇਹਦੀਆਂ ਨਸਲਾਂ ਵੀ ਹੁੰਦੀਆਂ ਜੀ ਕੇਲੇ ਦੀ, ਵੀ ਆਹ ਨਸਲ ਲਾਓ ਭਾਈ, ਜਾਂ ਇੱਕੋ ਕੋਈ ਇੱਕ?
G9।
ਹਾਂਜੀ।
G9।
G9।
ਇਹ G9।
ਬੰਦਾ ਸਿੱਖੀ ਜਾਂਦਾ ਜਿਵੇਂ ਜਿਵੇਂ ਕਰਦਾ, ਜਿਸ ਕੰਮ ਪੈ ਸਿੱਖੀ ਜਾਂਦਾ ਹੈ ਨਾ ਜੀ। ਘਾਟੇ ਵਾਧੇ ਚੱਲੀ ਜਾਂਦੇ ਆ, ਪਰ ਇਹ ਚਲੋ ਘਾਟੇ ਕਰ ਕਰਕੇ ਸਿੱਖਦਾ ਹੁੰਦਾ ਜੀ। ਜੇ ਤੁਸੀਂ ਉੱਥੇ ਹੀ ਪਹਿਲੇ ਘਾਟੇ 'ਤੇ ਹੀ ਛੱਡ ਦਿੰਦੇ ਫਿਰ ਵੀ ਬਾਈ ਨਹੀਂ ਨਹੀਂ।
ਬਿਲਕੁਲ ਜੀ, ਬਿਲਕੁਲ। ਉਹ ਸਾਨੂੰ ਕਰੇਜ਼ ਸੀਗਾ ਵੀ ਅਸੀਂ ਕਰਨਾ, ਪੈਸ਼ਨ ਸੀਗਾ। ਦੇਖੋ, ਜੇ ਕੰਮ ਕਰਨਾ ਤਾਂ ਮਿਹਨਤ ਕਰਨੀ ਪੈਣੀ। ਬਾਹਰ ਕਿਹੜਾ ਨਹੀਂ ਕਰਦੇ ਆਪਾਂ ਜਾ ਕੇ ਬਾਹਰ।
ਮੈਂ ਕਹਿੰਦਾ ਤੁਸੀਂ ਕੰਮ ਕਰਦੇ ਆ ਉਦੋਂ ਮਿਹਨਤ ਕਰਦੇ ਨਹੀਂ, ਤੇ ਵਿੱਚ ਵੜ ਕੇ ਮੈਨੂੰ ਤਾਂ ਖੜ੍ਹੇ ਖੜ੍ਹੇ ਨੂੰ ਪਸੀਨੇ ਆ ਰਹੇ ਇੱਥੇ।
ਕਈ ਮਤਲਬ ਵਿੱਚ ਲੂੰਗਰ ਇਹੋ ਜਿਹਾ ਇਕੱਲੇ ਤੋਂ ਨਹੀਂ ਚੱਕ ਹੁੰਦੇ। ਮੈਂ ਤੁਹਾਨੂੰ ਚੱਕ ਕੇ ਦਿਖਾਇਆ ਵੀ ਪਹਿਲਾਂ, ਨਹੀਂ ਚੱਕ ਹੁੰਦੇ ਜੀ।
40-45 ਕਿੱਲੋ ਦਾ
ਮੈਂ ਇੰਜੈਕਸ਼ਨ ਲਵਾ ਕੇ ਆਇਆ, ਮੇਰੀ ਬਾਂਹ ਦਰਦ ਕਰਦੀ, ਭਾਰੇ ਬਹੁਤ ਆ।
ਢਕੇ ਹੋਏ ਆ ਜੀ। ਢੱਕਣ ਦਾ ਕਾਰਨ ਕੀ ਰਹਿੰਦਾ ਜੀ?
ਢੱਕਣ ਤਾਂ ਹੁਣ ਉਹ ਗੱਡੀ ਲੋਡ ਕਰਨੀ ਹੈ, ਫਿਰ ਧੁੱਪ ਲੱਗਦੀ ਜੀ, ਧੁੱਪ ਕਰਕੇ ਕਾਲੇ ਹੋ ਜਾਂਦੇ, ਇੱਦਾਂ ਹੋ ਜਾਂਦੇ ਆ ਧੁੱਪ ਦੇ ਨਾਲ ਜੀ, ਇੱਦਾਂ ਦਾਗੀ ਹੋ ਜਾਂਦੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਸ ਵਕਤ ਮੈਂ ਇੱਕ ਕੇਲਿਆਂ ਦੇ ਬਾਗ ਦੇ ਵਿੱਚ ਖੜ੍ਹਾ ਜਾਂ ਖੇਤ ਦੇ ਵਿੱਚ ਖੜ੍ਹਾ, ਜਿੱਥੇ ਕੇਲਿਆਂ ਦੀ ਖੇਤੀ ਹੁੰਦੀ ਹੈ। ਹੁਣ ਇਹ ਸਾਰੇ ਨੂੰ ਵੇਖ ਕੇ ਤੁਹਾਨੂੰ ਲੱਗਦਾ ਹੋਊਗਾ ਵੀ ਪਤਾ ਨਹੀਂ ਕਿਹੜੇ ਰਾਜ ਦੇ ਵਿੱਚ ਗਿਆ ਹੋਇਆ ਹੈ, ਕਿਹੜੀ ਸਟੇਟ ਦੀ ਗੱਲ ਕਰਨ ਲੱਗੇ ਅਸੀਂ, ਪਰ ਨਹੀਂ ਬਾਈ ਜੀ, ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਹੈ ਰਤੋਂ, ਰਤਨਗੜ੍ਹ ਪਿੰਡ ਹੈ। ਸੋ ਉਸ ਪਿੰਡ ਦੇ ਵਿੱਚ, ਰਤੋਂ ਪਿੰਡ ਦੇ ਵਿੱਚ ਆਇਆ ਹੋਇਆ। ਸ੍ਰੀ ਚਮਕੌਰ ਸਾਹਿਬ ਦੇ ਲਾਗੇ ਪੈ ਜਾਂਦਾ ਹੈ, ਪਰ ਜ਼ਿਲ੍ਹਾ ਜਿਹੜਾ ਇਹਨੂੰ ਫਤਿਹਗੜ੍ਹ ਸਾਹਿਬ ਪੈਂਦਾ। ਤਾਂ ਉੱਥੇ ਕੇਲਿਆਂ ਦੀ ਖੇਤੀ ਕੀਤੀ ਜਾਂਦੀ ਹੈ। ਕਈ ਕਿੱਲਿਆਂ ਦੇ ਵਿੱਚ ਖੇਤੀ ਕਰਦੇ ਸੀ ਇਹ ਪਰਿਵਾਰ, ਕਈ ਲੰਮੇ ਸਮੇਂ ਤੋਂ ਖੇਤੀ ਕਰ ਰਹੇ ਨੇ। ਤਾਂ ਜਿਹੜੇ ਭਰਾ ਕੋਈ ਜਾਣਕਾਰੀ ਲੈਣਾ ਚਾਹੁੰਦੇ ਆ, ਵੈਸੇ ਵੀ ਇਹ ਬਹੁਤ ਇੰਟਰਸਟਿੰਗ ਹੋਣ ਵਾਲੀ ਆ। ਪਹਿਲਾਂ ਤਾਂ ਆਹ ਵੇਖੋ, ਇਹ ਛੋਟੇ ਆ ਜੇ ਕੇਲੇ, ਸੋ ਇਹ ਛੋਟੇ ਆ, ਤਿਆਰ ਹੋ ਰਹੇ ਆ ਇਹ ਕੇਲੇ। ਤਾਂ ਇਸ ਤਰ੍ਹਾਂ ਬਹੁਤ ਸਾਰੇ ਉਹ ਕੇਲਿਆਂ ਦੀਆਂ ਘੜਾਂ ਵੀ ਆ ਜਿਹੜੀਆਂ ਵੱਢ ਦਿੱਤੀਆਂ ਗਈਆਂ ਸੋ ਔਰ ਜਾਂ ਜਿਹੜੀਆਂ ਤੋੜ ਲਈਆਂ ਗਈਆਂ ਨੇ। ਸੋ ਨਰਿੰਦਰ ਸਿੰਘ ਜੀ ਹੋਰੀ, ਬਾਪੂ ਹਰਬੰਸ ਸਿੰਘ ਜੀ ਹੋਰੀ ਖੇਤੀ ਕਰਦੇ ਨੇ ਕੇਲਿਆਂ ਦੀ। ਸੋ ਆਹ ਪਏ ਆ ਜੀ ਘੜਾਂ, ਇਹ ਢੱਕ ਕੇ ਰੱਖੀਆਂ ਹੋਈਆਂ ਸੀਗੀਆਂ। ਢੱਕਣ ਦਾ ਕੀ ਕਾਰਨ ਹੈ, ਕਦੋਂ ਤੋਂ ਖੇਤੀ ਕਰਦੇ ਨੇ, ਕਿਸ ਤਰ੍ਹਾਂ ਖੇਤੀ ਹੁੰਦੀ ਹੈ, ਕੀ ਪੰਜਾਬ ਦੇ ਵਿੱਚ ਸੰਭਵ ਹੈ? ਮੈਂ ਤਾਂ ਪਹਿਲੀ ਵਾਰ ਵੈਸੇ ਇਹ ਚੀਜ਼ ਜਿਹੜੀ ਹੈਗੀ ਇੱਥੇ ਆਪਣੇ ਇਲਾਕੇ ਦੇ ਵਿੱਚ ਖਾਸ ਤੌਰ ਤੇ ਵੇਖੀ ਆ। ਪਤਾ ਲੱਗਿਆ ਜਦੋਂ ਸਾਨੂੰ ਤਾਂ ਬੜਾ ਮੈਨੂੰ ਮਨ ਨੂੰ ਹੋਇਆ ਵੀ ਯਾਰ ਜਾ ਕੇ ਆਉਣਾ ਚਾਹੀਦਾ, ਤਾਂ ਆਪਾਂ ਆਏ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ?
ਬਹੁਤ ਚੜ੍ਹਦੀ ਕਲਾ ਜੀ।
ਤੇ ਆਜੋ ਜੀ ਆਪਾਂ ਇੱਧਰ ਨੂੰ। ਤੇ ਇਹ ਪਹਿਲਾਂ ਤਾਂ ਇਹ ਦੱਸੋ ਜੀ ਵੀ ਇਸ ਟਾਈਮ ਜਿਹੜੇ ਕੇਲਿਆਂ ਦੀ ਖੇਤੀ ਹੈ, ਤੁਸੀਂ ਕਿੰਨੀ ਥਾਂ ਦੇ ਵਿੱਚ ਕਰ ਰਹੇ ਹੋ, ਪਹਿਲਾਂ ਕਿੰਨੀ ਦੇ ਵਿੱਚ ਕਰਦੇ ਸੀਗੇ?
ਦੇਖੋ, ਜਦੋਂ ਅਸੀਂ ਸ਼ੁਰੂ ਕੀਤਾ ਸੀ ਉਦੋਂ ਅਸੀਂ 2 ਕਿੱਲਿਆਂ ਦੇ ਨਾਲ ਸ਼ੁਰੂ ਕੀਤਾ ਸੀ।
ਅੱਛਾ ਜੀ।
ਉਦੋਂ ਸਾਡੀ ਮਤਲਬ ਨੌਲੇਜ ਘੱਟ ਹੋਣ ਕਰਕੇ ਥੋੜ੍ਹਾ ਜਿਹਾ ਘਾਟਾ ਵੀ ਖਾਧਾ ਅਸੀਂ।
ਹਾਂਜੀ। ਅੱਛਾ ਜੀ।
ਪਰ ਅਸੀਂ ਇਹਦਾ ਟਾਈਮ ਪੀਰੀਅਡ ਲੱਭ ਲਿਆ।
ਅੱਛਾ।
ਵੀ ਇਹ ਜਿਵੇਂ ਧਾਰਨਾ ਬਣੀ ਹੈ ਕਿ ਇਹਨੂੰ ਠੰਡ ਮਾਰਦੀ ਆ।
ਹਾਂਜੀ ਹਾਂ।
ਪਰ ਅਸੀਂ ਇਹਦਾ ਟਾਈਮ ਪੀਰੀਅਡ ਕੱਢ ਲਿਆ, ਉਹਦੇ ਹਿਸਾਬ ਦੇ ਨਾਲ ਅਸੀਂ ਸਕਸੈਸਫੁੱਲ ਕਰ ਰਹੇ ਹਾਂ 2017 ਤੋਂ।
ਅੱਛਾ।
ਹਾਂਜੀ।
ਪਹਿਲਾਂ ਘਾਟਾ ਖਾਧਾ, ਘਾਟੇ ਦਾ ਕਾਰਨ ਕੀ ਰਿਹਾ ਜੀ?
ਘਾਟੇ ਦਾ ਕਾਰਨ ਸੀ ਨੌਲੇਜ ਘੱਟ ਹੋਣ ਕਰਕੇ ਜੀ।
ਅੱਛਾ ਜੀ।
ਸਾਡੇ ਰਿਲੇਟਿਵ ਗਏ ਹੋਏ ਸੀ ਆਸਟ੍ਰੇਲੀਆ।
ਅੱਛਾ ਜੀ।
ਸਾਡਾ ਬ੍ਰਦਰ ਵੀ ਗਿਆ ਸੀ ਨਾਲ ਉਹਨਾਂ ਦੇ, ਅਤੇ ਉੱਥੇ ਉਹਨਾਂ ਦੇ ਮਾਮਾ ਜੀ ਦਾ ਫਾਰਮ ਸੀਗਾ ਜੀ ਕੇਨਜ਼ ਦੇ ਵਿੱਚ।
ਕੇਲਿਆਂ ਦਾ ਜੀ?
ਕੇਲਿਆਂ ਦਾ ਜੀ।
ਹੂੰ।
ਅਤੇ ਉੱਥੋਂ ਸਾਨੂੰ ਕਹਿੰਦੇ ਵੀ ਉਹ ਤੁਸੀਂ ਆਪਾਂ ਇੱਕ ਨਵਾਂ ਕੰਮ ਸ਼ੁਰੂ ਕਰਨਾ।
ਹੂੰ।
ਅਸੀਂ ਕਿਹਾ ਵੀ ਤੁਸੀਂ ਆ ਜਾਓ, ਵੀ ਤੁਸੀਂ ਦੱਸੋ ਆ ਕੇ, ਆਪਾਂ ਕਰਾਂਗੇ।
ਹੂੰ।
ਜਦੋਂ ਆਏ ਅਸੀਂ ਫਿਰ ਸੋਚਿਆ ਵੀ ਉਹ ਕਹਿੰਦੇ ਵੀ ਕੇਲਿਆਂ ਦਾ ਸ਼ੁਰੂ ਕਰਨਾ।
ਹੂੰ।
ਤਾਂ ਸਾਡੇ ਇੱਕ ਫਰੈਂਡ ਰਹਿੰਦੇ ਆ ਜੀ ਉੱਧਰ ਲਖੀਮਪੁਰ ਖੀਰੀ ਦੇ ਯੂਪੀ ਦੇ ਵਿੱਚ।
ਅੱਛਾ ਜੀ।
ਅਤੇ ਉਹਨਾਂ ਦੇ ਨਾਲ ਮਿਲ ਜੁਲ ਕੇ ਜੀ ਅਸੀਂ ਫਿਰ ਉੱਥੇ ਜਿਹੜੇ ਫਾਰਮ ਸੀਗੇ ਆਪਣੇ ਯੂਪੀ ਦੇ ਵਿੱਚ, ਉਹਨਾਂ ਨੂੰ ਵਿਜ਼ਿਟ ਕੀਤਾ।
ਹੂੰ। ਅੱਛਾ ਜੀ।
ਵਿਜ਼ਿਟ ਕਰਕੇ ਫਿਰ ਆਉਂਦੇ ਆਉਂਦੇ ਹੀ ਇਹ ਅਸੀਂ ਇੱਕ ਨਰਸਰੀ ਆ ਪਿਲਗੂਆ ਮੇਰਠ ਦੇ ਕੋਲ, ਗਾਜ਼ੀਆਬਾਦ ਦੇ ਕੋਲ, ਉੱਥੇ ਆਉਂਦੇ ਆਉਂਦੇ ਪਹਿਲਾਂ ਅੱਧਾ ਕਿੱਲਾ ਲਾਉਣ ਦੀ ਸਲਾਹ ਸੀ, ਪਰ 2 ਕਿੱਲਿਆਂ ਦੇ ਬੁੱਕ ਕਰਾਇਆ ਇਹ ਬੂਟੇ ਜੀ।
ਹੂੰ। ਅੱਛਾ। ਮੈਂ ਕਹਿੰਦਾ ਤੁਸੀਂ ਥੋੜ੍ਹਾ ਜਿਹਾ ਇੱਧਰ ਨੂੰ ਘੁੰਮ ਜਾਓ ਤਾਂ ਕਿ ਤੁਹਾਡਾ ਬਾਗ ਵੀ ਪਿੱਛੇ ਆਪਾਂ ਦਿਖਾ ਸਕੀਏ ਨਾਲ ਨਾਲ।
ਠੀਕ ਹੈ।
ਹਾਂਜੀ ਹਾਂ। ਤੇ ਠੀਕ ਹੈ, ਮਤਲਬ ਕਿ ਤੁਹਾਨੂੰ ਇੱਥੇ ਪੰਜਾਬ ਦੇ ਵਿੱਚ ਕਿਹਨੇ ਦੱਸਿਆ ਵੀ ਸਕਸੈਸ ਹੋ ਸਕਦੀ, ਉੱਥੋਂ ਹੀ ਆਸਟ੍ਰੇਲੀਆ ਤੋਂ?
ਹਾਂਜੀ ਹਾਂਜੀ ਹੈ।
ਠੀਕ ਹੈ।
ਸਾਨੂੰ ਪਹਿਲਾਂ ਨਹੀਂ ਸੀ ਪਤਾ, ਸਾਡੇ ਬ੍ਰਦਰ ਨੇ ਗੱਲ ਕੀਤੀ ਜੀ, ਕਜ਼ਨ ਬ੍ਰਦਰ ਸੀਗਾ, ਉਹਨਾਂ ਨੇ ਗੱਲ ਕੀਤੀ ਅਤੇ ਅਸੀਂ ਸ਼ੁਰੂ ਕਰਤਾ।
ਹੂੰ। ਹੂੰ।
ਅਤੇ ਥੋੜ੍ਹੀ ਜਿਹੀ ਨੌਲੇਜ ਘੱਟ ਹੋਣ ਕਰਕੇ ਫਿਰ ਸਾਨੂੰ ਫਸਟ ਜਿਹੜਾ ਫਰੂਟ ਸੀਗਾ ਉਹ ਤਾਂ ਹੈਗਾ ਸੀ ਬਹੁਤ ਵਧੀਆ, ਪਰ ਸਾਨੂੰ ਜਿਹੜਾ ਸੈਕਿੰਡ ਬੂਟਾ ਰੱਖਣਾ ਹੁੰਦਾ ਵੀ ਉਹ ਕਦੋਂ ਰੱਖਣਾ ਉਹ ਨਹੀਂ ਸੀ ਪਤਾ।
ਅੱਛਾ ਜੀ। ਉਹ ਅੱਛਾ।
ਉਹ ਫਿਰ ਆਪਣੇ ਉਰੇ ਇਨਵਾਇਰਮੈਂਟ ਦਾ ਬਹੁਤ ਫਰਕ ਆ ਉੱਧਰ ਯੂਪੀ ਬਿਹਾਰ ਨਾਲੋਂ ਜਾਂ ਮਹਾਰਾਸ਼ਟਰ ਨਾਲੋਂ। ਅਤੇ ਜਿਹੜਾ ਸਾਡਾ ਦੂਆ ਫਰੂਟ ਸੀ ਉਹ ਪਹਿਲੇ ਬੂਟੇ ਨਾਲੋਂ ਵੀ ਉੱਪਰ ਚਲੇ ਗਿਆ।
ਅੱਛਾ।
ਅਤੇ ਉਹ ਸਾਡਾ ਫਰੂਟ ਆ ਗਿਆ ਠੰਡ ਦੇ ਵਿੱਚ। ਠੰਡ ਦੇ ਵਿੱਚ ਇਹ ਨਾ ਖੁਰਾਕ ਖਾਂਦਾ ਨਾ ਪਾਣੀ ਪੀਂਦਾ।
ਹੂੰ।
ਇਹ ਸਮਝ ਲਓ ਵੀ ਬੰਦੇ ਪਰ ਡਿਪੈਂਡ, ਜਿਵੇਂ ਬੰਦਾ ਖੁਰਾਕ ਖਾਂਦਾ ਉੱਦਾਂ ਹੀ ਇਹਦਾ ਸਿਸਟਮ ਆ।
ਹਾਂ
ਕਿਉਂ ਰੁੱਖਾਂ ਵਾਲੀ ਕੈਟਾਗਰੀ ਦੇ ਵਿੱਚ ਆਉਂਦਾ ਨਹੀਂ, ਕਿਉਂ ਕੱਚਾ ਹੁੰਦਾ ਇਹ, ਪਾਣੀ ਆ ਬਿਲਕੁਲ ਇਹ।
ਹਾਂਜੀ ਹਾਂ।
ਪਾਣੀ ਪੀਣਾ ਛੱਡਤਾ, ਖੁਰਾਕ ਖਾਣੀ ਛੱਡਤੀ, ਬੂਟਾ ਸੁੱਕ ਜਾਂਦਾ। ਪਰ ਅਸੀਂ ਫਰੂਟ ਵੀ ਉਹ ਜਿੱਥੇ ਜਿੰਨਾ ਕੁ ਰਹਿ ਮਤਲਬ ਹੈਂਡ ਸੀਗੇ ਉੱਥੇ ਹੀ ਰਹਿ ਗਏ ਉਹ।
ਫਰੂਟ ਵੀ ਸੁੱਕ ਗਿਆ ਨਾਲ ਹੀ। ਹਾਂ ਹਾਂ ਹਾਂ
ਉਹ 2 ਕਿੱਲਿਆਂ ਦਾ ਪਹਿਲਾਂ ਉਹ ਘਾਟਾ ਖਾਧਾ, ਫਿਰ ਜਿਹੜਾ ਮਤਲਬ ਸੈਕਿੰਡ ਸੀਗਾ, ਮਤਲਬ ਥਰਡ ਸੀਗਾ, ਉਹ ਸਾਡਾ ਗਰਮੀ ਦੇ ਵਿੱਚ ਆ ਗਿਆ।
ਹਾਂਜੀ। ਅੱਛਾ।
ਗਰਮੀ ਦੇ ਵਿੱਚ ਇਹਨੂੰ ਲੋ ਫੂਕਦੀ ਹੈ।
ਹੂੰ
ਪਰ ਅਸੀਂ ਹੁਣ ਜਿਹੜਾ ਇਹਦਾ ਪ੍ਰੋਪਰ ਟਾਈਮ ਉਹ ਅਸੀਂ ਕੱਢ ਲਿਆ ਵੀ ਕਦੋਂ ਇਹਦੀ ਲਵਾਈ ਹੋਣੀ ਆ, ਕਦੋਂ ਸਾਨੂੰ ਫਰੂਟ ਆਉਣਾ।
ਹੂੰ। ਉਹਦੇ ਬਾਅਦ ਵੀ ਜ਼ਰੂਰ ਗੱਲ ਕਰਦੇ, ਇੱਕ ਵਾਰ ਇਹ ਦਿਖਾ ਦਈਏ। ਇਹ ਘੜ ਕਿੰਨੇ ਕੇਲੇ ਹੁੰਦੇ ਜੀ ਇੱਕ ਦੇ ਵਿੱਚ, ਲਗਭਗ ਕਿੰਨੇ ਕਿਲੋ ਦੀ ਹੁੰਦੀ ਜੀ?
ਇਹ ਐਤਕੀ ਐਵਰੇਜ 35 ਕਿਲੋ ਤੋਂ ਉੱਪਰ ਪਊਗੀ ਜੀ, ਜਿਹੜਾ ਕਿ ਸਾਡਾ ਰਿਕਾਰਡ ਆ।
ਅੱਛਾ ਜੀ। ਸੀਜ਼ਨ ਬਾਈ ਸੀਜ਼ਨ ਬਦਲਦੀ ਰਹਿੰਦੀ ਹੈ ਜੀ ਇਹਦਾ ਰੇਟ ਵੇਟ?
ਬਦਲਦਾ ਰਹਿੰਦਾ ਜੀ।
ਉਹਦਾ ਕਾਰਨ?
ਪਰ ਸੀਜ਼ਨ ਜਿਹੜਾ ਆਹ ਇਹ ਸੀਜ਼ਨ ਮਤਲਬ ਦੀਵਾਲੀ ਦੁਸਹਿਰੇ ਦੇ ਨੇੜੇ ਤੇੜੇ ਹੀ ਆਉਂਦਾ ਹੈ ਸਾਡਾ ਫਰੂਟ ਜਿਹੜਾ, ਉਦੋਂ ਡਿਮਾਂਡ ਵੀ ਹੁੰਦੀ ਆ ਅਤੇ ਰੇਟ ਵੀ ਠੀਕ ਹੁੰਦਾ।
ਹਾਂ। ਕੀ ਰੇਟ ਲਗਭਗ ਮਿਲ ਜਾਂਦਾ ਜੀ ਤੁਹਾਨੂੰ?
ਹੁਣ ਅਸੀਂ ਇਹ ਮਤਲਬ ਪੱਕਾ ਕੀਤਾ ਹੋਇਆ 15 ਰੁਪਏ ਕਿੱਲੋ।
ਅੱਛਾ, ਕੱਚਾ ਹੀ ਕੇਲਾ ਚੁਕਾਉਂਦੇ ਹੋ?
ਕੱਚਾ ਕੇਲਾ ਜੀ।
ਕੱਚਾ ਕੇਲਾ 15 ਰੁਪਏ ਕਿਲੋ ਨੂੰ ਚੁਕਾਉਣਾ।
ਬਸ ਸਾਡਾ ਇਹ ਜਾਣ ਵਾਸਤੇ ਰੈਡੀ ਆ, ਇਹ ਅਸੀਂ ਸ਼ਾਮੀ ਗੱਡੀ ਲੱਦ ਦੇਣੀ ਆ।
ਠੀਕ ਹੈ। ਤੇ ਇਹੀ ਕੇਲਾ ਫਿਰ 70 ਰੁਪਏ 80 ਰੁਪਏ ਦਰਜਨ ਵਿਕਦਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਤਾਂ ਮੇਰਾ ਖਿਆਲ ਸ਼ਾਇਦ 90 ਰੁਪਏ ਵਿਕਣੇ ਵਾਲਾ, ਇੱਕ ਘੰਟੇ ਦੇ ਵਿੱਚ ਅਸੀਂ ਉੱਤੇ ਪਹੁੰਚਾ ਦੇਣਾ ਇਹ।
ਅੱਛਾ। ਇਹ ਕਿੱਥੇ ਫਿਰ ਕਿੱਥੇ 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 ਜਾਂਦਾ ਤੁਹਾਡਾ?
ਇਹ ਅਸੀਂ ਪਹਿਲਾਂ ਲੁਧਿਆਣੇ ਜਾਂਦੇ ਸੀ ਓਪਨ ਮੰਡੀ ਦੇ ਵਿੱਚ, ਅਤੇ ਫਿਰ ਸਾਨੂੰ ਚਲੋ ਦੇਖੋ ਆਪਣੇ ਵੇਚਣ ਦੇ ਰਾਹ ਕੱਢਣੇ ਹੁੰਦੇ ਆ।
ਹੂੰ। ਹਾਂਜੀ ਹਾਂ।
ਹੁਣ ਅਸੀਂ ਇਹ ਪੱਕਾ ਕੀਤਾ ਹੋਇਆ, ਛੋਟਾ ਮੋਟਾ ਜਿੰਨਾ ਵੀ ਹੈਗਾ ਕੇਲਾ ਅਸੀਂ ਇੱਕ ਜਗ੍ਹਾ ਪਹੁੰਚਾਉਣਾ ਹੈ, ਖੰਨੇ ਚੈਂਬਰ ਦੇ ਵਿੱਚ ਪਹੁੰਚਾਉਣਾ।
ਸੋ ਅੰਕਲ ਜੀ ਆਜੋ ਆਜੋ ਜੀ, ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ। ਭਾਈ ਨੇ ਦੱਸਿਆ ਜੀ, ਕਹਿੰਦੇ ਪਹਿਲਾਂ ਘਾਟਾ ਵੀ ਪੈ ਗਿਆ, ਫਿਰ ਤੁਸੀਂ ਨਹੀਂ ਕਿਹਾ ਵੀ ਪੁੱਤਰੋ ਹੁਣ ਘਾਟਾ ਪੈ ਗਿਆ ਵੀ ਹੁਣ ਭਾਈ।
ਨਹੀਂ, ਮੈਂ ਕਾਹਨੂੰ, ਮੈਂ ਇਹਨਾਂ ਦੇ ਕੰਮ 'ਚ ਕਦੇ ਦਖਲ ਨਹੀਂ ਦਿੱਤਾ।
ਅੱਛਾ ਜੀ, ਆ ਜਾਓ ਇੱਧਰ, ਆਏ ਨੂੰ ਆ ਜਾਓ।
ਜੋ ਹਾਂਜੀ, ਇਹ ਜੋ ਕੁਛ ਕਰਨਗੇ ਠੀਕ ਕਰਨਗੇ, ਮੈਂ ਦਖਲ ਦਊਂਗਾ ਤਾਂ ਘਾਟਾ ਹੀ ਖਾਣਗੇ।
ਹਾਂਜੀ ਹਾਂਜੀ, ਠੀਕ ਹੈ। ਹੂੰ।
ਮੈਂ ਇਹਨਾਂ ਦੇ ਕੰਮ 'ਚ ਕਦੇ ਦਖਲ ਨਹੀਂ ਦਿੱਤਾ।
ਤੁਹਾਨੂੰ ਨੌਲੇਜ ਹੈਗੀ ਤੀ ਖੇਤੀ ਦੀ ਵੈਸੇ ਜੀ?
ਨੌਲੇਜ ਤਾਂ ਫਿਰ ਇਹਨਾਂ ਨਾਲ ਜਦ ਲਾਉਣ ਲੱਗੇ ਨੌਲੇਜ ਤਾਂ ਫਿਰ ਮਿਲੇ ਜਾਂਦੀ ਮਾੜੀ ਮੋਟੀ।
ਹੂੰ। ਨਹੀਂ, ਪਰ ਇੱਕ ਵਾਰ ਕਈ ਵਾਰ ਪਿਓ ਕਹਿ ਦਿੰਦਾ ਨਾ ਵੀ ਯਾਰ ਐਂ ਕਰੋ ਪੁੱਤਰੋ ਵੀ ਇੱਕ ਵਾਰ ਹੁਣ ਘਾਟਾ ਹੋ ਗਿਆ, ਹੋਰ ਇਹ ਆਹੀ ਠੀਕ ਆ ਯਾਰ ਛੱਡੋ
ਨਹੀਂ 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 ਨਹੀਂ, ਮੈਂ ਬਿਲਕੁਲ
ਵੈਸੇ ਮੈਂ ਇੱਕ ਗੱਲ ਟੋਕਣੀ ਚਾਹੁੰਦਾ ਜੀ, ਹੁਣ ਤੱਕ ਇਹਨਾਂ ਨੇ ਐਪਰੀਸ਼ੀਏਟ ਹੀ ਕੀਤਾ ਸਾਨੂੰ ਘਾਟੇ 'ਚ ਵੀ, ਕਿਉਂਕਿ ਦੇਖੋ ਜੇ ਅਲੱਗ ਕੰਮ ਕਰਾਂਗੇ ਤਾਂ ਪਹਿਚਾਣ ਬਣਦੀ ਆ।
ਹਾਂਜੀ। ਘਾਟੇ 'ਚ ਵੀ। ਵਾਹ।
ਬਿਲਕੁਲ ਜੀ।
ਹੂੰ
ਅਤੇ ਅਸੀਂ ਕਰਕੇ ਦਿਖਾਇਆ, ਅਸੀਂ ਕਾਮਯਾਬ ਵੀ ਹੋਏ। ਸਾਨੂੰ ਬਹੁਤ ਮਾਣ ਆ ਜੀ ਵੀ ਅਸੀਂ ਇੱਕ ਆਪਣੇ ਪਿੰਡ ਦੇ ਵਿੱਚ ਸਾਡਾ ਨਾਂ ਹੈ ਇੱਕ ਕੇਲਿਆਂ ਕਰਕੇ।
ਹੂੰ।
ਸੈਣੀ ਭਲਵਾਨ।
ਹਰਬੰਸ ਸਿੰਘ ਜੀ ਕੇਲਿਆਂ ਵਾਲੇ ਕਹਿੰਦੇ ਆ।
ਹਾਂਜੀ ਹਾਂਜੀ, ਮੈਂ ਤਾਂ ਇਹਨਾਂ ਦੇ ਕੰਮ 'ਚ ਕਦੇ ਦਖਲ ਨਹੀਂ ਦਿੱਤਾ।
ਸੈਣੀ ਸਾਹਿਬ। ਹੂੰ। ਅੱਛਾ ਜੀ।
ਹਾਂਜੀ, ਜੋ ਕੋਈ ਕਰਨਗੇ ਠੀਕ ਕਰਨਗੇ, ਚਾਹੇ ਗਲਤ ਕਰਨ ਠੀਕ ਕਰਨ, ਮੈਂ ਕਦੇ ਇਹਨਾਂ ਨੂੰ ਰੋਕਿਆ ਨਹੀਂ ਹੈ।
ਅੱਛਾ।
ਹਾਂਜੀ, ਜੇ ਇੱਕ ਵਾਰ ਘਾਟਾ ਖਾਧਾ, ਦੂਸਰੇ ਸਾਲ ਫਾਇਦਾ ਵੀ ਹੋ ਸਕਦਾ।
ਜਦੋਂ ਛੋਟੇ ਛੋਟੇ ਹੁੰਦੇ ਸੀ, ਜਦੋਂ ਇਹ ਗਲਤੀ ਕਰਦੇ ਉਦੋਂ ਤਾਂ ਰੋਕਿਆ ਹੋਣਾ ਜੀ ਵੀ ਭਾਈ ਆਹ ਗਲਤੀ, ਜਦੋਂ ਜਮਾਂ ਹੀ ਬੱਚੇ ਸੀ ਜੀ, ਜਮਾਂ ਹੀ
ਨਹੀਂ,
ਉਹ ਤਾਂ ਰੋਕਦੇ।
ਜਦੋਂ
ਐਂ ਤਾਂ ਰੋਕਣਾ ਹੀ ਆ ਫਿਰ, ਐਂ ਤਾਂ ਲੜ ਪੈਂਦੇ ਛੋਟੇ ਬੱਚੇ, ਫਿਰ ਰੋਕਣਾ ਹੀ ਪੈਂਦਾ, ਝਿੜਕਣ ਵੀ ਪੈਂਦਾ ਮਾੜਾ ਮੋਟਾ।
ਹਾਂ।
ਪਰ ਨਹੀਂ, ਮੈਂ ਇਹਨਾਂ ਨੂੰ ਬਿਲਕੁਲ ਪਿਆਰ ਦਿੱਤਾ, ਇਹਨਾਂ ਨੂੰ ਮੈਂ ਝਿੜਕਿਆ ਨਹੀਂ ਬਿਲਕੁਲ।
ਅੱਛਾ ਜੀ।
ਇਹ ਆਪ ਇਹਨਾਂ ਨੇ ਖੁਦ ਪੂਰੀ ਮਿਹਨਤ ਕੀਤੀ ਹੈ ਜੀ। ਸਾਨੂੰ ਅਸੀਂ ਮਤਲਬ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਜੀ।
ਮੈਂ ਸ਼ੁਰੂ ਤੋਂ ਮਿਹਨਤ ਕੀਤੀ ਹੈ ਛੋਟੇ ਛੋਟਿਆਂ ਤੋਂ।
ਅੱਜ ਇਹ ਕੰਮ ਕਰ ਰਹੇ ਹਾਂ ਤਾਂ ਇਹਨਾਂ ਦੀ ਬਦੌਲਤ ਹੀ ਕਰ ਰਹੇ ਹਾਂ, ਕਿਉਂ ਮਾਂ ਬਾਪ ਤੋਂ ਬਿਨਾਂ ਜਿਹੜਾ ਪਿੱਛੇ ਹੱਥ ਹੁੰਦਾ ਨਾ ਮਾਂ ਬਾਪ ਦਾ ਜੀ, ਇਹਨਾਂ ਦੀ ਮਿਹਨਤ ਦੇਖ ਕੇ ਹੀ ਅਸੀਂ ਲੱਗੇ ਹੋਏ ਹਾਂ।
ਵਾਹ। ਹੂੰ।
ਪਰ ਸਾਡਾ ਹੁਣ ਪਿੰਡ ਦੇ ਵਿੱਚ ਨਾਂ ਵੀ ਹੈ ਵੀ।
ਮੈਂ ਆਪਣੀ ਜ਼ਿੰਦਗੀ ਵਿੱਚ ਮਿਹਨਤ ਬਹੁਤ ਕੀਤੀ ਹੈ।
ਅੱਛਾ ਜੀ।
ਹਾਂਜੀ, ਛੋਟੇ ਜਦ ਤੋਂ ਮੈਂ, ਸਾਡਾ ਪਿੰਡ ਆ ਪਿਛਲਾ ਰਾਏਪੁਰ, ਉੱਥੋਂ ਜਦ ਤੋਂ ਮੈਂ ਇੱਥੇ ਆਇਆ ਨਾ, ਮੈਂ ਮਿਹਨਤ ਹੀ ਕੀਤੀ ਹੈ।
ਹਾਂਜੀ
ਆਪਣੇ ਸਾਂਝੀ ਦੋ ਨੌਕਰ ਰੱਖੇ ਹੁੰਦੇ, ਸਾਂਝੀ ਕਹਿੰਦੇ ਉਹਨੂੰ, ਉਹਦੇ ਨਾਲ ਬੈਠ ਕੇ ਅਸੀਂ ਗੰਨੇ ਦੀ ਕਟਾਈ ਵੀ ਕਰਨੀ, ਸਭ ਕੁਝ ਮੈਂ ਉਹਨਾਂ ਦੇ ਨਾਲ ਬਿਲਕੁਲ ਕੀਤੀ ਹੈ।
ਹਾਂਜੀ ਹਾਂਜੀ।
ਕਦੇ ਜਵਾਬ ਨਹੀਂ ਦਿੱਤਾ ਕੰਮ ਨੂੰ।
ਦਿਖਦਾ, ਮਿਹਨਤ ਕੀਤੀ ਹੋਈ ਦਿਖਦੀ, ਪਤਾ ਲੱਗ ਜਾਂਦਾ ਬੰਦਾ, ਹਨਾ ਜੀ?
ਬਿਲਕੁਲ ਜੀ।
ਹਾਂਜੀ ਹਾਂ। ਤੇ ਭਾਜੀ ਆਪਾਂ ਥੋੜ੍ਹਾ ਅੰਦਰ ਚੱਲੀਏ।
ਹਾਂਜੀ,
ਤੇ ਇੱਕ ਤੁਸੀਂ ਚੀਜ਼ ਦੱਸੀ ਆ ਵੀ ਹੁਣ ਸਾਨੂੰ ਸੀਜ਼ਨ ਭਾਈ ਪਤਾ ਲੱਗ ਗਿਆ, ਜੇ ਕੋਈ ਬੰਦਾ ਨਵਾਂ ਸਟਾਰਟ ਕਰਨਾ ਚਾਹੁੰਦਾ ਪੰਜਾਬ ਦੇ ਵਿੱਚ, ਕਿ ਹਰ ਥਾਂ ਦੇ ਉੱਤੇ ਸਕਸੈਸਫੁਲ ਆ ਜਾਂ ਤੁਹਾਡਾ ਹੀ ਏਰੀਆ ਇਸ ਖੇਤੀ ਦੇ ਲਾਇਕ ਹੈ ਜੀ, ਜਾਂ ਕਿਤੇ ਜਿਵੇਂ ਅਸੀਂ ਮੰਨ ਲਓ ਜਾਂ ਸਾਡੇ ਅਨੰਦਪੁਰ ਸਾਹਿਬ ਇਲਾਕੇ ਦੇ ਲੋਕ ਦੇਖਣਗੇ, ਕਿਤੇ ਹੋਰ ਦੇਖਣਗੇ, ਉਹ ਕਹਿਣ ਵੀ ਅਸੀਂ ਵੀ ਭਾਈ ਇਹਨੂੰ ਕੰਮ ਨੂੰ ਸ਼ੁਰੂ ਕਰੀਏ, ਜੇ ਇਹ ਮਹਾਰਾਸ਼ਟਰ ਵਗੈਰਾ ਜਾਂ ਉੱਧਰ ਹੋ ਸਕਦਾ, ਪੰਜਾਬ ਦੇ ਵਿੱਚ ਵੀ ਆਪਾਂ ਸ਼ੁਰੂ ਕਰ ਲਈਏ, ਹੋ ਸਕਦਾ?
ਦੇਖੋ ਇਹ ਸਾਰੇ ਪਾਸੇ ਹੋ ਸਕਦਾ ਹੈ।
ਅੱਛਾ ਜੀ।
ਹਾਂਜੀ, ਪੰਜਾਬ ਦੇ ਵਿੱਚ ਆਪਣੀ ਧਰਤੀ ਬਹੁਤ ਬਹੁਤ ਵਧੀਆ ਜੀ, ਕਿਤੇ ਵੀ ਇਹਦੇ ਨਾਲ ਦੀ ਧਰਤੀ ਨਹੀਂ ਹੈਗੀ।
ਪੰਜਾਬ ਸਾਰੇ ਪਾਸੇ ਹੋ ਸਕਦਾ।
ਆਪਾਂ ਫਰੂਟ ਲਾ ਲਈਏ ਜਾਂ ਕੋਈ ਫਸਲ ਆਪਾਂ ਕੋਈ ਵੀ ਬੀਜ ਲਈਏ ਤਾਂ ਆਪਣੀ ਧਰਤੀ ਬਹੁਤ ਬੈਸਟ ਆ ਜੀ।
ਹਾਂਜੀ।
ਆਹ ਤੁਹਾਡੇ ਸਾਹਮਣੇ ਹੀ ਹੈ ਜੀ।
ਹੁਣ ਤੁਸੀਂ ਸਾਨੂੰ ਛਕਾਇਆ ਵੀ ਆ ਕੇਲਾ, ਤੇ ਉਹਦੇ ਵਿੱਚ ਤੁਸੀਂ ਦੱਸਿਆ ਵੀ ਭਾਈ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਵਰਤਿਆ ਗਿਆ, ਨੈਚੁਰਲ ਤਰ੍ਹਾਂ ਨਾਲ ਪੱਕਿਆ ਹੋਇਆ, ਤੇ ਉਹ ਮਿਠਾਸ, ਮਿੱਠਾ ਬਹੁਤ ਸੀ ਜੀ, ਉਹ ਅਲੱਗ ਸੀ ਜੀ ਉਹ ਕੇਲੇ ਦਾ।
ਹਾਂਜੀ, ਤੁਸੀਂ ਖਾ ਟੇਸਟ ਤੁਸੀਂ ਦੇਖ ਲਿਆ। ਬਿਲਕੁਲ ਜੀ, ਆਪਣੀ ਧਰਤੀ ਦੇ ਵਿੱਚ ਮਿਠਾਸ ਬਹੁਤ ਆ ਜੀ।
ਹਾਂ।
ਹੁਣ ਤੱਕ ਇਹਨੂੰ ਕੋਈ ਬਿਮਾਰੀ ਵੀ ਨਹੀਂ ਲੱਗੀ, ਇਹ ਵੀ ਰਿਕਾਰਡ ਆ ਜੀ।
ਅੱਛਾ ਜੀ।
ਦੇਖੋ ਅਸੀਂ ਸਪਰੇਅ ਵਗੈਰਾ ਕਰਦੇ ਹਾਂ, ਫੰਗਸ ਤੋਂ ਕਰਦੇ ਹਾਂ। ਜਦੋਂ ਬੂਟਾ ਛੋਟਾ ਹੁੰਦਾ ਇਹਨੂੰ ਫੰਗਸ ਲੱਗ ਜਾਂਦੀ ਹੈ, ਉਹ ਤੋਂ ਅਸੀਂ ਮਤਲਬ ਚੂਨਾ ਵਗੈਰਾ ਵੀ ਵਿੱਚ ਸਿੱਟਣਾ ਹੁੰਦਾ।
ਅੱਛਾ ਜੀ। ਠੀਕ ਹੈ ਜੀ। ਮੈਂ ਸੋ ਜਦੋਂ ਆਇਆ ਜੀ, ਮੈਂ ਕੁਝ ਬੂਟੇ ਡਿੱਗੇ ਹੋਏ ਦੇਖੇ, ਜਿਵੇਂ ਆ ਡਿੱਗਿਆ ਹੋਇਆ ਜੀ ਆ ਪਿਆ, ਵੀ ਮੈਂ ਕਿਹਾ ਪਤਾ ਨਹੀਂ ਯਾਰ ਹਵਾ ਹੁਵਾ ਚੱਲ ਪਈ ਵੀ ਇਹ ਬੂਟੇ ਖਰਾਬ ਹੋ ਗਏ ਤੁਹਾਡੇ ਵੀ, ਮੈਨੂੰ ਲੱਗਿਆ ਜੀ।
ਭਾਜੀ 1% ਵੀ ਐਤਕੀ ਫਰੂਟ ਖਰਾਬ ਨਹੀਂ ਹੋਇਆ।
ਅੱਛਾ ਜੀ।
ਬੂਟੇ ਬੇਸ਼ੱਕ ਗਿਰ ਗਏ, ਬੂਟਿਆਂ ਦੇ ਉੱਤੇ ਵੇਟ ਹੀ ਜ਼ਿਆਦਾ ਹੋ ਗਿਆ।
ਹੂੰ।
ਵੇਟ ਹੋਣ ਕਰਕੇ ਬੂਟਾ
ਇਹ ਆਏ ਨਹੀਂ ਮੈਨੂੰ ਲੱਗਿਆ ਵੀ ਐਵੇਂ ਹੁੰਦਾ ਜੀ ਵੀ ਇੱਕ ਵਾਰ ਇਹ ਘਾੜ ਤੋੜ ਲਓ, ਫਿਰ ਉਹਦੇ ਵਿੱਚੇ ਫੇਰ ਲੱਗ ਜਾਣਾ ਜੀ।
ਨਹੀਂ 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 ਨਹੀਂ, ਘੜ ਲੱਗ ਗਈ ਜੀ, ਇਹ ਖਤਮ। ਇਹ ਇੱਥੋਂ ਹੀ ਕੱਟਣਾ, ਜਦੋਂ ਘੜ ਆਹ ਉੱਥੋਂ ਵੱਢ ਲਈ ਆਪਾਂ, ਬੂਟਾ ਇੱਥੋਂ ਕੱਟ ਦੇਣਾ।
ਹਾਂਜੀ
ਇਹ ਤਾਂ ਚਲੋ ਗਿਰੇ ਹੋਏ ਆ ਨਾ ਉਹ, ਇਹ ਇੱਥੋਂ ਕੱਟਣਾ।
ਹਾਂਜੀ
ਜਿਹੜੀ ਇਹਦੀ ਖੁਰਾਕ ਖਾਧੀ ਹੋਈ ਆ, ਜਿਹੜਾ ਇਹਦੇ ਵਿੱਚ ਰਸ ਪਿਆ, ਉਹ ਇਹ ਬੂਟੇ ਨੇ ਚੱਕ ਲੈਣਾ।
ਹਾਂਜੀ ਹਾਂਜੀ।
ਇਹਨੇ ਹੌਲੀ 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 ਖਤਮ ਹੁੰਦੇ ਨੇ, ਥੱਲੇ ਬਹਿ ਜਾਣਾ ਤੇ ਇਹਨੇ ਕਾਮਯਾਬ ਹੋ ਜਾਣਾ।
ਅੱਛਾ। ਇਹਨੇ ਭੁੰਗਰ ਜਾਣਾ।
ਅਗਲਾ ਬੂਟਾ ਇਹ ਰੈਡੀ ਕਰਤਾ ਆਪਾਂ ਨੇ।
ਵੈਰੀ।
ਜਦੋਂ ਇਹਨੂੰ ਫੁੱਲ ਆਉਣਾ ਜੀ, ਜਦੋਂ ਆਪਣਾ ਮੈਂ ਤੁਹਾਨੂੰ ਆਹ ਦੇਖੋ, ਆਹ ਦੇਖੋ ਜੀ, ਇਹ ਆਹ ਫੁੱਲ ਆਉਂਦਾ ਜੀ।
ਹਾਂਜੀ। ਆ ਆਇਆ ਹੋਇਆ ਜੀ ਇੱਧਰ। ਹਾਂਜੀ ਹਾਂਜੀ ਹਾਂਜੀ।
ਜਦੋਂ ਇਹਨੂੰ ਫੁੱਲ ਆ ਗਿਆ, ਅਸੀਂ ਥੱਲੇ ਇੱਕ ਬੂਟਾ ਛੱਡ ਲੈਣਾ। ਉਦੋਂ ਤੱਕ ਅਸੀਂ ਆਹ ਦੇਖੋ ਕੱਟੇ ਹੋਏ, ਆਹ ਦੇਖੋ ਇਹ ਆਪਾਂ ਕੋਈ ਵੀ ਬੂਟਾ ਹੋਰ ਨਹੀਂ ਰਹਿਣ ਦੇਣਾ।
ਅੱਛਾ।
ਜਦੋਂ ਇਹਨੂੰ ਫੁੱਲ ਆ ਗਿਆ, ਉਦੋਂ ਵੀ ਇਹ ਵੀ ਦੇਖਣਾ ਵੀ ਇਹਦੇ 'ਚ ਨਸਲ ਵੀ ਵਿਗੜ ਜਾਂਦੀ ਆ।
ਹਾਂਜੀ। ਹਾਂਜੀ।
ਆਹ ਦੇਖੋ ਹੁਣ ਬਿਲਕੁਲ ਪਤਲੇ ਪੱਤੇ ਆ, ਸਾਹੇ ਦੇ ਕੰਨ ਵਰਗੇ।
ਹਾਂਜੀ ਹਾਂ।
ਇਹਨਾਂ ਦੇ ਵਿੱਚ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕੋਈ ਹੋਰ, ਮਤਲਬ ਨਸਲ ਵਿਗੜ ਜਾਂਦੀ ਆ, ਫਿਰ ਉਹ ਦੇਖ ਕੇ ਰੱਖਣਾ ਪੈਂਦਾ ਵੀ ਕਿਹੜਾ ਬੂਟਾ ਅਗਲੀ ਵਾਰ ਸਾਨੂੰ ਕਾਮਯਾਬ ਰਹੂਗਾ।
ਅੱਛਾ ਜੀ।
ਹਾਂਜੀ।
ਇਹ ਫਿਰ ਤੁਹਾਨੂੰ ਪੂਰਾ ਦੇਖਣਾ ਪੈਂਦਾ। ਹੁਣ ਬਾਕੀ ਦੇ ਤੁਸੀਂ ਜਿਹੜੇ ਕਾਮਯਾਬ ਨਹੀਂ ਸੀ ਉਹ ਕੱਟ ਦੇ।
ਉਹ ਦੇਖੋ ਕੱਟੇ ਹੋਏ ਆ ਸਾਰੇ ਜੀ।
ਹਾਂ
ਇਹਨੂੰ ਆ ਫਲ ਲੈ ਕੇ ਇੱਥੋਂ ਕੱਢ ਦੇਣਾ, ਇਹਦਾ ਰਸ ਉਹਨੇ ਚੱਕ ਲੈਣਾ ਜੀ। ਖੁਰਾਕ ਖਾਧੀ ਹੋਈ ਇਹਨੇ ਹੌਲੀ ਹੌਲੀ ਥੱਲੇ ਬੈਠ ਜਾਣਾ।
ਹਾਂ। ਇਹ ਹੁਣ ਜਿਸ ਤਰ੍ਹਾਂ ਇਹ ਚੀਜ਼ ਆ ਜੀ, ਆਹ ਬਾਬਾ ਆਇਆ ਹੋਇਆ ਤੇ ਆਹ ਮਤਲਬ ਕਿ ਅਜੇ ਬਿਲਕੁਲ ਬੱਚਾ ਹੀ ਆ ਇਹ, ਤੇ ਇਹ ਕਿੰਨੇ ਟਾਈਮ ਲਊਗਾ ਜੀ ਅਜੇ ਹੁਣ ਇਹ ਪੂਰਾ ਤਿਆਰ ਹੋਣ ਨੂੰ, ਵੱਡਾ ਕੇਲਾ ਬਣਨ ਨੂੰ ਜੀ?
ਬਿਲਕੁਲ। ਜਦੋਂ ਆਹ ਫੁੱਲ ਨਿਕਲਿਆ ਜੀ, ਇਹ ਤੋਂ 3 ਮਹੀਨੇ ਦੇ ਵਿੱਚ ਇਹਨੇ ਰੈਡੀ ਹੋ ਜਾਣਾ ਹੈ।
ਹਾਂਜੀ। ਅੱਛਾ ਜੀ।
ਮਤਲਬ ਇਹ ਜਿਹੜੀ ਪਹਿਲੀ ਫਸਲ ਆ ਜੀ, ਇਹ 15 ਮਹੀਨੇ ਦੇ ਵਿੱਚ ਆਉਂਦੀ ਆ, ਕਿਉਂ ਸਾਨੂੰ ਛੋਟਾ ਜਿਹਾ ਬੂਟਾ, ਇੱਕ ਗਿੱਠ ਦਾ ਬੂਟਾ ਹੁੰਦਾ ਜੀ।
ਹਾਂਜੀ।
ਜਦੋਂ ਅਸੀਂ ਸਾਨੂੰ ਮਤਲਬ ਆਪਾਂ ਪਲਾਂਟਿੰਗ ਕਰਦੇ ਹਾਂ, ਫਿਰ ਹੌਲੀ ਹੌਲੀ ਉਹਦਾ ਮੁੱਢ ਬਣਨਾ ਹੁੰਦਾ ਹੈ।
ਹਾਂਜੀ।
ਹੁਣ ਇਹਦਾ ਮੁੱਢ ਬਣਿਆ ਹੋਇਆ।
ਹੂੰ।
ਮਤਲਬ ਪਹਿਲੀ ਫਸਲ ਸਾਡੀ 15 ਮਹੀਨੇ ਬਾਅਦ, ਦੂਜੀ ਫਸਲ ਸਾਡੀ ਸਾਲ ਸਾਲ ਬਾਅਦ, ਦੂਜੀ ਵੀ ਤੀਜੀ ਵੀ ਸਾਲ ਸਾਲ ਬਾਅਦ, ਕਿਉਂਕਿ ਮੁੱਢ ਬਣਿਆ ਹੋਇਆ ਥੱਲੇ।
ਅੱਛਾ ਜੀ। ਕਣਕ ਝੋਨੇ ਨਾਲੋਂ ਕਿੰਨਾ ਕੁ ਇਹਦਾ ਪ੍ਰੋਫਿਟ ਦੇ ਵਿੱਚ ਹੈਗਾ ਜੀ ਮਾਰਜਨ, ਜੇ ਆਪਾਂ ਦੇਖੀਏ ਵੀ ਇੱਕ ਸੀਜ਼ਨ ਦਾ ਇਹ ਇੰਨਾ ਕੁ ਲਗਭਗ ਕੱਢ ਦਿੰਦਾ ਜੀ, ਜੇ ਕਿਸੇ ਕੋਈ ਇੱਛੁਕ ਹੁੰਦਾ ਵੀ ਆਪਾਂ ਕਿੰਨਾ ਕੁ ਪ੍ਰੋਫਿਟ ਦੇਖਣ ਦਾ ਉਹ?
ਦੇਖੋ ਜੀ, ਪਹਿਲੀ ਤਾਂ ਗੱਲ ਇਹ ਵੀ ਇਹਦੇ 'ਚ ਸਾਨੂੰ ਖੁਸ਼ੀ ਉਹ ਬਹੁਤ ਮਿਲਦੀ ਹੈ ਵੀ ਅਸੀਂ ਅਲੱਗ ਤੋਂ ਕੰਮ ਕਰ ਰਹੇ ਹਾਂ। ਹਰ ਵਕਤ ਮਤਲਬ ਅਸੀਂ ਆਪ ਕੰਮ ਕਰਦੇ ਇਹਦੇ ਵਿੱਚ ਖੁਦ। ਹੁਣ ਸਾਰੀ ਗੱਡੀ ਦਾ ਮਾਲ ਅਸੀਂ ਆਪ ਢੋ ਕੇ ਬਾਹਰ ਕੱਢਿਆ।
ਅੱਛਾ ਜੀ।
ਅਸੀਂ ਤਿੰਨ ਦੋਹੇ ਬ੍ਰਦਰ, ਇੱਕ ਸਾਡਾ ਬੰਦਾ ਰੱਖਿਆ ਹੋਇਆ ਸੀ, ਅਤੇ ਸਾਨੂੰ ਖੁਸ਼ੀ ਹੁੰਦੀ ਹੈ ਵੀ ਅਸੀਂ ਆਪ ਕੰਮ ਕਰਦੇ ਹਾਂ।
ਹਾਂਜੀ ਹਾਂ।
ਉਹ ਤੋਂ ਬਾਅਦ ਇਹ ਸਾਡਾ 250 ਕੁਇੰਟਲ ਤੋਂ ਉੱਪਰ ਚਲੇ ਜਾਏਗਾ ਕਿੱਲੇ ਦਾ।
ਹਾਂਜੀ।
ਇੱਕ ਕਿੱਲੇ ਦਾ weight ਜੀ 200 ਕੁਇੰਟਲ ਤੋਂ ਉੱਪਰ ਟੱਪ ਜਾਏਗਾ, ਅਤੇ 15 ਰੁਪਏ ਰੇਟ ਲਾ ਲਓ, 3 ਲੱਖ ਤੋਂ ਉੱਪਰ ਜਾਊਗਾ ਜੀ ਕਿੱਲੇ ਦਾ।
ਹਾਂਜੀ। ਇੱਕ ਕਿੱਲੇ ਚੋਂ 3 ਲੱਖ, ਤੇ ਉਹਦੇ ਵਿੱਚ ਫਿਰ ਤੁਹਾਡੀ ਮਿਹਨਤ ਵੀ ਤਾਂ ਹੈਗੀ ਹੈ ਜੀ।
ਹਾਂ, ਮਿਹਨਤ ਹੈਗੀ।
1.5 ਲੱਖ ਦੀ ਹਾਂਜੀ,
ਨਹੀਂ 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 ਨਹੀਂ, ਇਹ ਆਪਾਂ ਨੇ ਖਰਚਾ ਕੱਢਿਆ ਜੀ, ਇਹ 60 ਤੋਂ 70 ਹਜ਼ਾਰ ਰੁਪਏ ਖਰਚਾ ਆਉਂਦਾ ਜੀ।
2.5 ਲੱਖ ਰੁਪਇਆ ਕਿੱਲੇ ਪਿੱਛੇ ਬਚ ਜਾਂਦਾ।
ਹਾਂ, ਬਚਦਾ ਜੀ। ਅਤੇ ਇਹਦੇ ਵਿੱਚੋਂ ਆਪਾਂ ਪਹਿਲਾਂ ਦੂਜੀ ਕਰੋਪ ਵੀ ਲੈ ਲਈ ਫਸਟ ਟਾਈਮ।
ਹਾਂ, ਦੂਜੀ ਕਿਹੜੀ ਜੀ?
ਦੂਜੀ ਆਪਾਂ ਗੋਭੀ ਦੀ ਲੈ ਲਈ ਇਹਦੇ ਵਿੱਚੋਂ, ਅਤੇ ਉਹਨੇ ਸਾਡਾ ਸਾਰਾ ਹੀ ਖਰਚਾ ਕੱਢਤਾ ਸੀ।
ਅੱਛਾ ਜੀ।
65 ਰੁਪਏ ਕਿੱਲੋ ਵੀ ਗੋਭੀ ਵਿਕੀ ਆ ਸਾਡੀ ਜੀ। ਇਹਦੇ ਵਿੱਚ ਸਾਰੇ ਕਿੱਲੇ ਦੇ ਵਿੱਚ ਗੋਭੀ ਲਾਈ ਹੋਈ ਸੀ।
ਅੱਛਾ। ਹਾਂਜੀ ਹਾਂ।
ਸਾਡਾ ਜਿੰਨਾ ਵੀ ਅਸੀਂ ਮਤਲਬ ਟਰਾਂਸਪੋਰਟ ਦਾ ਖਰਚਾ, ਮੰਗਵਾਉਣ ਦਾ ਇਹਦੋਂ ਜਾਂ ਬੁਕਿੰਗ ਦਾ, ਬਾਕੀ ਉਹਨੇ ਕੱਢਤਾ ਜੀ।
ਉਹ ਖਰਚਾ ਹੈ ਉਹਨਾਂ ਕੱਢਤਾ।
ਇਹ ਸਾਡਾ ਫ੍ਰੀ ਚੱਲ ਰਿਹਾ।
ਇਹ ਹੁਣ ਜਿਸ ਤਰ੍ਹਾਂ ਮਤਲਬ ਕਿ ਤੁਸੀਂ ਦੱਸਦੇ ਹੋ, ਪਹਿਲਾਂ ਇਹ ਵੀ ਪਤਾ ਲੱਗਦਾ ਸਾਨੂੰ, ਕਹਿੰਦੇ ਜੀ 4-5 ਕਿੱਲਿਆਂ ਦਾ ਪਹਿਲਾਂ ਬਾਗ ਸੀਗਾ ਜੀ ਕਿ 6 ਦਾ।
6 ਦਾ ਸੀਗਾ ਜੀ, 6 ਕਿੱਲਿਆਂ ਦਾ ਸੀ।
ਅੱਛਾ ਜੀ।
ਫਿਰ ਇਹ ਇੱਕ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਜੀ ਹੈਗੀ। ਦੂਜਾ ਬ੍ਰਦਰ ਕੈਨੇਡਾ ਚਲੇ ਗਿਆ ਸੀ ਕੁਛ ਕਾਰਨਾਂ ਕਰਕੇ, ਅਤੇ ਫਿਰ ਅਸੀਂ ਦੁਬਾਰਾ ਫਿਰ ਮਤਲਬ ਛੱਡਿਆ ਨਹੀਂ, ਘੱਟ ਕਰ ਲਿਆ ਸੀ।
ਹੂੰ ਹੂੰ ਹੂੰ।
ਘੱਟ ਇੱਕ ਸਾਲ ਮਤਲਬ ਗੈਪ ਪਿਆ ਸਾਡਾ ਉਹਦਾ ਵਿੱਚ ਫਰੂਟ ਦਾ।
ਠੀਕ ਹੈ।
ਅਤੇ ਐਤਕੀ ਫਿਰ ਪੂਰਾ ਰੈਡੀ ਕਰਤਾ। 600 ਬੂਟਾ ਐਤਕੀ ਮੰਗਾਇਆ ਸੀ ਨਵਾਂ, ਹੁਣ ਅਗਲੇ ਟਾਈਮ 2 ਕਿੱਲੇ ਉਹ ਲਾਵਾਂਗੇ ਹੋਰ।
ਹੂੰ।
ਹਾਂਜੀ।
ਤੇ ਇਹਦੀਆਂ ਨਸਲਾਂ ਵੀ ਹੁੰਦੀਆਂ ਜੀ ਕੇਲੇ ਦੀ, ਵੀ ਆਹ ਨਸਲ ਲਾਓ ਭਾਈ, ਜਾਂ ਇੱਕੋ ਕੋਈ ਇੱਕ?
G9, G9, ਇਹ G9 ਆ।
ਹਾਂਜੀ। G9।
ਇਹ ਮਤਲਬ ਉੱਧਰਲੀਆਂ ਸਟੇਟਾਂ ਦੇ ਵਿੱਚ ਇਹ 9 ਮਹੀਨੇ 'ਚ ਤਿਆਰ ਹੋ ਜਾਂਦਾ ਜੀ।
ਅੱਛਾ ਜੀ, ਅੱਛਾ ਜੀ।
ਆਪਣੇ ਇਨਵਾਇਰਮੈਂਟ ਦਾ ਫਰਕ ਪੈਂਦਾ ਨਾ, ਆਪਣੇ ਇੱਕ ਠੰਡ ਲੰਘਦੀ ਇਹਦੇ ਉੱਤੇ।
ਆਪਣੇ ਕਿੰਨੇ ਚਿਰ ਬਾਅਦ ਹੁੰਦਾ ਜੀ ਫਿਰ?
ਇਹ 15 ਮਹੀਨੇ ਬਾਅਦ ਸਾਡਾ ਰੈਡੀ ਹੋ ਜਾਂਦਾ ਜੀ ਫਰੂਟ।
ਅੱਛਾ, 15 ਮਹੀਨੇ ਜੀ, ਠੀਕ ਹੈ।
ਹਾਂਜੀ ਜੀ, 9 ਤਾਂ ਹੀ 9 ਰੱਖਿਆ ਨਾ, 9 ਮਹੀਨੇ 'ਚ ਉੱਧਰ ਰੈਡੀ ਹੋ ਜਾਂਦਾ।
ਓਕੇ ਓਕੇ,
ਪਰ ਸਾਡੀ ਇਹਦੇ ਪਰ ਨੂੰ ਇੱਕ ਠੰਡ ਲੰਘਣੀ ਆ।
ਅੱਛਾ ਜੀ, ਅੱਛਾ।
ਪਹਿਲਾਂ ਅਸੀਂ 1,35,000 ਦੀ ਆਹ ਜਾਲੀ ਲੈ ਕੇ ਆਏ ਸੀ।
ਹੂੰ,
ਅਸੀਂ ਸਾਰੇ ਹੀ ਬੂਟੇ ਤੁਹਾਨੂੰ ਮੈਂ ਬੰਨ੍ਹ ਕੇ ਦਿਖਾਉਂਦਾ ਜੀ। ਜਿੱਦਾਂ ਆਹ ਛੋਟੇ ਬੂਟੇ ਸੀ, ਅਸੀਂ ਇੱਦਾਂ ਸਾਰੇ ਆਹ 2 ਕਿੱਲਿਆਂ ਦੇ ਵਿੱਚ 12 ਦੂਣਾ 24, 2400 ਬੂਟਾ ਸੀਗਾ।
ਹਾਂਜੀ,
ਸਾਰੇ ਇੱਦਾਂ ਬੰਨ੍ਹਤੇ ਸੀ ਅਸੀਂ, ਜਿੱਦਾਂ ਸਾੜੀ ਬੰਨੀ ਦੀ ਹੁੰਦੀ ਹੈ।
ਅੱਛਾ।
ਲੋਕ ਵੀ ਦੂਰ ਤੇ ਮਤਲਬ ਕਹਿੰਦੇ ਸੀ ਬਈ ਪਤਾ ਨਹੀਂ ਇਹਨਾਂ ਨੇ ਕੀ ਲਾ ਤਾ।
ਹੂੰ ਹੂੰ,
ਅਸੀਂ ਠੰਡ ਦਾ ਸਾਨੂੰ ਥੋੜ੍ਹਾ ਜਿਹਾ ਸੀਗਾ ਵੀ ਠੰਡ ਕਰਕੇ ਵੀ ਇਹ ਮਰੂਗੇ, ਪਰ ਉਹ ਠੰਡ ਵਾਲਾ ਅਸੀਂ ਜੁਗਾੜ ਕੱਢ ਲਿਆ।
ਹਾਂ ਹਾਂ ਹਾਂ।
ਹੁਣ ਇਹਨਾਂ ਦੀ ਲੋੜ ਨਹੀਂ ਸਾਨੂੰ ਜਾਲੀ ਦੀ ਵੀ ਲੋੜ, ਜਾਲੀ ਅਸੀਂ ਬੰਨ੍ਹਣ ਨੂੰ ਵਰਤ ਰਹੇ ਹਾਂ ਵੇਟ ਕਰਕੇ। ਪਹਿਲਾਂ ਇੱਦਾਂ ਬੰਨ੍ਹਤੇ ਸੀ ਅਸੀਂ।
ਉਹ ਬੰਦਾ ਸਿੱਖੀ ਜਾਂਦਾ ਜਿਵੇਂ ਜਿਵੇਂ ਕਰਦਾ, ਜਿਸ ਕੰਮ ਪੈ ਸਿੱਖੀ ਜਾਂਦਾ ਹੈ ਨਾ ਜੀ।
ਬਿਲਕੁਲ ਜੀ,
ਘਾਟੇ ਵਾਧੇ ਚੱਲੀ ਜਾਂਦੇ ਆ, ਪਰ ਇਹ ਚਲੋ ਘਾਟੇ ਕਰ ਕਰਕੇ ਸਿੱਖਦਾ ਹੁੰਦਾ ਜੀ। ਜੇ ਤੁਸੀਂ ਉੱਥੇ ਹੀ ਪਹਿਲੇ ਘਾਟੇ ਤੇ ਹੀ ਛੱਡ ਦਿੰਦੇ ਫਿਰ ਵੀ ਬਾਈ ਨਹੀਂ ਨਹੀਂ।
ਬਿਲਕੁਲ ਜੀ, ਬਿਲਕੁਲ। ਨਹੀਂ, ਉਹ ਸਾਨੂੰ ਕਰੇਜ਼ ਸੀਗਾ ਵੀ ਅਸੀਂ ਕਰਨਾ, ਪੈਸ਼ਨ ਸੀਗਾ ਵੀ ਅਸੀਂ ਕਰਨਾ ਅਲੱਗ ਤੋਂ ਕੰਮ, ਪਰ ਆਪਾਂ ਸਕਸੈਸਫੁੱਲ ਹਾਂ ਜੀ। ਅਸੀਂ ਹੋਰ ਵੀ ਕਿਸਾਨ ਵੀਰਾਂ ਨੂੰ ਮਤਲਬ ਮੈਂ ਇਨਵਾਈਟ ਕਰਦੇ ਹਾਂ। ਲਾਇਆ ਵੀ ਸਾਨੂੰ ਦੇਖ ਕੇ ਬਹੁਤ ਨੇ, ਪਰ ਸਾਡੇ ਪਿੰਡ ਦੇ ਕਿਸੇ ਨੇ ਨਹੀਂ ਲਾਇਆ। ਸਾਡੇ ਕੱਪੜੇ ਦੇਖ ਕੇ ਹੀ ਕਹਿ ਦਿੰਦੇ ਆ ਵੀ ਇਹ ਤਾਂ ਬਹੁਤ ਕੰਮ ਮਿਹਨਤ ਵਾਲਾ। ਦੇਖੋ, ਜੇ ਕੰਮ ਕਰਨਾ ਤਾਂ ਮਿਹਨਤ ਕਰਨੀ ਪੈਣੀ ਹੈ। ਬਾਹਰ ਕਿਹੜਾ ਨਹੀਂ ਕਰਦੇ ਆਪਾਂ ਜਾ ਕੇ ਬਾਹਰ।
ਮੈਂ ਕਹਿੰਦਾ ਤੁਸੀਂ ਕੰਮ ਕਰਦੇ ਆ ਉਦੋਂ ਮਿਹਨਤ ਕਰਦੇ ਨਹੀਂ ਤੇ ਵਿੱਚ ਵੜ ਕੇ ਮੈਨੂੰ ਤਾਂ ਖੜੇ ਖੜੇ ਨੂੰ ਪਸੀਨੇ ਆ ਰਹੇ ਇੱਥੇ। ਔਖਾ ਕੰਮ ਆ ਵੈਸੇ ਤਾਂ।
ਨਹੀਂ ਨਹੀਂ, ਦੇਖੋ ਹੁਣ ਅਸੀਂ ਕਈ ਮਤਲਬ ਵਿੱਚ ਲੂੰਗਰ ਇਹੋ ਜਿਹਾ ਇਕੱਲੇ ਤੋਂ ਨਹੀਂ ਚੱਕ ਹੁੰਦੇ। ਮੈਂ ਤੁਹਾਨੂੰ ਚੱਕ ਕੇ ਦਿਖਾਇਆ ਵੀ ਪਹਿਲਾਂ, ਨਹੀਂ ਚੱਕ ਹੁੰਦੇ ਜੀ।
ਹਾਂ ਹਾਂ, 40-45 ਕਿੱਲੋ ਦਾ।
ਵੈਸੇ ਮੈਂ ਇੰਜੈਕਸ਼ਨ ਲਵਾ ਕੇ ਆਇਆ, ਮੇਰੀ ਬਾਂਹ ਦਰਦ ਕਰਦੀ, ਭਾਰੇ ਬਹੁਤ ਆ ਜੀ। ਇਹ ਘੱਟੋ ਘੱਟ ਐਵਰੇਜ 35 ਦੇ ਨੇੜੇ ਤੇੜੇ ਜਾਊਗੀ ਜੀ ਐਤਕੀ ਐਵਰੇਜ। ਵੈਸੇ ਅਸੀਂ 40-45 ਤੱਕ ਤੋਲ ਲਈ ਇਹ।
ਅੱਛਾ ਜੀ।
ਹਾਂਜੀ।
ਸੋ ਬਿਲਕੁਲ ਕੇਲੇ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਇਹ ਢਕੇ ਹੋਏ ਆ ਜੀ। ਢੱਕਣ ਦਾ ਕਾਰਨ ਕੀ ਰਹਿੰਦਾ ਜੀ?
ਢੱਕਣ ਤਾਂ ਹੁਣ ਉਹ ਗੱਡੀ ਲੋਡ ਕਰਨੀ ਹੈ, ਫਿਰ ਧੁੱਪ ਲੱਗਦੀ ਹੈ ਜੀ, ਧੁੱਪ ਕਰਕੇ ਕਾਲੇ ਹੋ ਜਾਂਦੇ।
ਅੱਛਾ ਜੀ, ਅੱਛਾ, ਇਹ ਕਾਲੇ ਵੀ ਹੋਏ ਮਤਲਬ ਕਿ ਜਦੋਂ ਕਿੰਨੇ ਦੇ?
ਇਹ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀ ਕਿੱਦਾਂ ਹੋ ਜਾਂਦੇ।
ਹਾਂਜੀ, ਤੁਸੀਂ ਹੁਣ ਵੀ ਜਿਹੜੇ ਸਾਨੂੰ ਕੇਲੇ ਖਿਲਾਏ ਆ ਉਹਦੇ ਵਿੱਚ ਵੀ ਥੋੜੇ ਕੁਛ ਇੱਕ ਦੋ ਹੈਗੇ ਸੀਗੇ ਕਾਲੇ ਹੋਏ ਵੀ ਜੀ।
ਪਰ ਕਈ ਵਾਰ ਧੁੱਪ ਦੇ ਵਿੱਚ ਰਹਿ ਜਾਂਦੇ, ਧੁੱਪ ਵਾਲੀ ਘੱਟ ਪਈ ਇੱਥੇ।
ਧੁੱਪ
ਦਿਖਾਈ ਮਾੜਾ ਜਿਹਾ, ਕਾਲਾ ਜਿਹਾ ਹੋਇਆ। ਉਰੇ ਨੂੰ ਦਿਖਾ ਤੂੰ, ਚੱਕ ਚੱਕ ਕੱਢੀ ਮਾੜੀ, ਕਾਲਾ ਹੋਇਆ ਦਿਖਾ ਦੇ ਕੇਲਾ ਬਸ। ਉੱਪਰ ਚੱਕ ਮਾੜਾ ਜਿਹਾ, ਚੱਕੀ ਉੱਪਰ ਨੂੰ ਚੱਕ ਦੇ ਬਸ, ਦਿਖਾ ਦੇ ਮਾੜੇ।
ਕੇਲਾ ਹੀ ਦੇ ਦੇ ਤੋੜ ਕੇ ਇੱਕ ਕੇਲਾ ਫੜਾ ਦੇ ਇੱਥੇ ਸਾਰੇ।
ਕੇਲੇ ਤਾਂ ਇੱਥੇ ਪਏ ਨੇ। ਆਹ ਦੇਖੋ ਜੀ, ਇੱਦਾਂ ਹੋ ਜਾਂਦੇ ਆ ਧੁੱਪ ਦੇ ਨਾਲ ਜੀ, ਇੱਦਾਂ ਦਾਗੀ ਹੋ ਜਾਂਦੇ ਆ।
ਅੱਛਾ ਜੀ,
ਫਿਰ
ਇਹ ਕਿੰਨੀ ਦੇਰ ਦੇ ਵਿੱਚ ਹੋ ਜਾਂਦੇ ਇਦਾਂ ਜੀ? ਮੰਨ ਲਓ ਤੁਸੀਂ ਹੁਣੇ ਤੋੜੇ ਜੀ,
ਇਹ ਤਾਂ ਜੇ ਆਹ ਦੇਖੋ, ਜਿਵੇਂ ਹੁਣ ਸਵੇਰ ਦੇ ਕੱਟੇ ਹੋਏ ਆ ਇਹ।
ਇਹ ਸਵੇਰ ਦੇ ਕੱਟੇ ਹੋਏ ਜੀ?
ਇਹ ਸਵੇਰੇ ਕੱਟੇ ਆ ਜੀ, ਅਸੀਂ 11 ਵਜੇ ਗਏ ਆ ਘਰ ਨੂੰ।
ਹਾਂ। ਹੂੰ,
ਅਤੇ ਜੇ ਅਸੀਂ ਇਹ ਇਹਨਾਂ ਨੂੰ ਇੱਦਾਂ ਹੀ ਛੱਡ ਜਾਂਦੇ, ਸ਼ਾਮ ਤੱਕ ਇੱਦਾਂ ਹੋ ਜਾਣੇ ਸੀ ਸਾਰੇ।
ਅੱਛਾ, ਅੰਦਰ ਦੇ ਵੀ ਗਲ ਜਾਣਦੇ ਫਿਰ ਇਹ?
ਅੰਦਰ ਤਾਂ ਨਹੀਂ ਹੁੰਦਾ ਖਰਾਬ। ਦੇਖੋ, ਜਦ ਤੱਕ ਦੇਖਣ ਨੂੰ ਚੀਜ਼ ਨਾ ਵਧੀਆ ਲੱਗੇ, ਅਗਲਾ ਖਰੀਦਦਾ ਨਹੀਂ ਹੈਗਾ।
ਹਾਂਜੀ ਹਾਂ।
ਹੁਣ ਜੇ ਇਹ ਦਾਗ ਸਿਰੇ ਤੱਕ ਹੀ ਰਹਿਣਾ ਜਦੋਂ ਤੱਕ ਪੱਕਦਾ ਕੇਲਾ।
ਹੂੰ ਹੂੰ।
ਸੋ ਬਿਲਕੁਲ ਜੀ, ਅਲੱਗ-ਅਲੱਗ ਤਰ੍ਹਾਂ ਦੇ ਕੇਲੇ ਆ। ਫਿਰ ਇਹ ਸਾਰੇ ਮਿਕਸੇ 15 ਰੁਪਏ ਜਾਣੇ, ਚਾਹੇ ਉਹਦੇ ਵਿੱਚ ਛੋਟਾ ਹੋਵੇ, ਬੜਾ ਹੋਵੇ ਜੀ, ਬਾਅਦ ਵਿੱਚ ਡੰਡਾ।
ਵਿੱਚੇ ਡੰਡਾ ਜੀ, ਵਿੱਚੇ ਡੰਡਾ।
ਅੱਛਾ ਅੱਛਾ, ਇਹ ਫਿਰ ਬਾਅਦ ਦੇ ਵਿੱਚ ਉਹਨਾਂ ਨੇ ਅਲੱਗ-ਅਲੱਗ ਛਾਂਟ ਲੈਣੇ ਆ ਨਾ ਜੀ।
ਬਾਅਦ ਚ ਉਹ ਹੈਂਡ ਕੱਲੇ ਕੱਲੇ ਕਰਦੇ ਨੇ ਜੀ।
ਹੂੰ।
ਹੁਣ ਉਹ ਸਿਸਟਮ ਘਰ ਪਿਆ ਨੇ, ਤੁਹਾਨੂੰ ਹੈਂਡ ਵੀ ਕੱਟ ਕੇ ਦਾ। ਇੱਕ ਦਾਤੀ ਲਈ ਜਾ ਕੇ ਮਾੜੀ ਕੱਟ ਕੇ ਦਿਖਾਈਏ ਖਾੜੇ।
ਉਹਦਾ ਅਲੱਗ ਸਿਸਟਮ ਹੁੰਦਾ ਜੀ?
ਕਿਹਦਾ ਜੀ? ਕੱਟਣੇ ਵਾਲਾ?
ਕੱਟਣੇ, ਹਾਂਜੀ।
ਕੱਟਣੇ ਵਾਲਾ।
ਅੱਛਾ ਜੀ।
ਉਹ ਆਪਣੇ ਕੋਲ ਇੱਕ ਨਾ ਐਡਾ ਕੁ ਹਥਿਆਰ ਆ ਤੇ ਉਹਦੇ ਨਾਲ ਉਹ ਬਾਂਹ ਦੇ ਵਿੱਚ ਪੈਂਦਾ ਇੱਥੇ, ਬਸ ਉਹ ਕੱਲਾ ਕੱਲਾ ਹੈਂਡ ਕੱਢ ਦੇਣਾ ਉਹਨੇ ਬਾਹਰ, ਆਹ ਡੰਡਾ ਕੱਲਾ ਰਹਿ ਜਾਣਾ।
ਅੱਛਾ ਜੀ। ਅੱਛਾ ਜੀ। ਅੱਛਾ, ਡੰਡਾ ਰਹਿਣਾ, ਇਹਨੂੰ ਹੈਂਡ ਕਹਿੰਦੇ ਆ ਮਤਲਬ ਕਿ?
ਇਹਨੂੰ ਹੈਂਡ ਕਹਿੰਦੇ ਜੀ।
ਹੈਂਡ।
ਆਹ ਦੇਖੋ ਜੀ, ਆਹ ਇੱਕ ਹੈਂਡ ਹੋ ਗਿਆ ਇਹ। ਆਹ ਜਿਹੜਾ ਆਹ ਇੱਕ ਹੈਂਡ ਹੋ ਗਿਆ।
ਅੱਛਾ ਅੱਛਾ।
ਆਹ ਦੂਆ ਹੈਂਡ, ਆਹ ਤੀਆ ਹੈਂਡ, ਆਹ ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ, ਦਸਵਾਂ।
ਹਾਂਜੀ ਹਾਂ। ਉਹ ਤਾਂ ਹੀ ਉਹਦੇ ਵਿੱਚੋਂ ਹੀ ਇਕੱਠੇ ਜਿਹੜੇ ਜੁੜੇ ਹੁੰਦੇ 12 15 ਜਿੰਨੇ ਹੁੰਦੇ ਨਾ, ਉਹ ਹੈਂਡ ਹੀ ਹੁੰਦਾ ਇੱਕ ਪੂਰਾ।
ਆਈ ਮਾੜਾ ਜਿਹਾ।
ਸੋ ਬਿਲਕੁਲ ਤੁਹਾਨੂੰ ਪ੍ਰੋਸੈਸ ਵੀ ਦਿਖਾ ਦਿੱਤਾ ਹੋਇਆ ਭਾਜੀ ਨੇ, ਇਹ ਵੀ ਦੱਸਤਾ ਵੀ ਬਾਈ ਕਾਮਯਾਬ ਹੈਗਾ ਇੱਥੇ। ਆ ਜਾਓ ਜੀ ਸਰ, ਇੱਧਰ ਆ ਜਾਓ ਜੀ।
ਨਹੀਂ, ਇੱਕ ਕੱਟ ਲੈਣਾ ਜੀ।
ਉੱਥੋਂ ਚਲੋ ਚਲੋ।
ਹਾਂਜੀ, ਹੁਣ ਨਾਲੇ ਪ੍ਰੋਸੈਸ ਚ ਆ ਜਾਊ ਜੀ।
ਹਾਂਜੀ ਹਾਂਜੀ ਹਾਂ, ਚਲੋ ਜੀ। ਸੋ ਘੜ ਕੱਟਣ ਜਾ ਰਹੇ ਹਾਂ। ਇੱਕ ਮਿੰਟ ਜੀ। ਅੱਛਾ ਜੀ,
ਹਾਂ, ਤੂੰ ਕੱਟ ਦੇ। ਇੱਥੋਂ ਕੱਟ ਦੇਣਾ ਜੀ ਪਹਿਲਾਂ ਤਾਂ।
ਠੀਕ ਹੈ ਜੀ।
ਮਾੜਾ ਤੁਸੀਂ ਕੱਪੜੇ ਬਚਾਏ। ਹਟ ਜਾ ਜੀ।
ਅੱਛਾ, ਕੱਪੜਿਆਂ ਤੇ ਪੈ ਜਾਂਦੇ ਜੀ।
ਇਹਦਾ ਆਹ ਪਾਣੀ ਲੱਗਣਾ ਜੀ ਬਸ ਕੱਪੜਿਆਂ ਨੂੰ। ਇੱਥਾਂ ਥੱਲੇ ਸੁੱਟ ਲੈਣਾ ਜੀ। ਥੱਲੇ। ਲਓ ਜੀ, ਰੈਡੀ ਹੈ ਜੀ।
ਅੱਛਾ, ਇਹ ਘੜ ਹੋ ਗਈ ਜੀ।
ਲੈ ਚੱਕ ਕੇ। ਬਸ
ਅੱਛਾ
ਬਸ ਇਹਨੂੰ ਆ ਬਸ ਇੱਥੋਂ ਕੱਟਤਾ ਜੀ ਇਹ। ਬਸ ਹੁਣ ਇਹਨੂੰ ਕੁਛ ਨਹੀਂ ਕਰਨਾ।
ਹਾਂਜੀ,
ਬਸ ਇਹਦਾ ਜਿੰਨਾ ਰਸ ਆ ਇਹਨੇ ਬੂਟੇ ਨੇ ਚੱਕ ਲੈਣਾ ਜੀ।
ਆਪਣੇ ਆਪ ਆਟੋਮੈਟਿਕ ਇਹਦੀ ਐਨਰਜੀ ਥੱਲੇ ਚੱਲ ਜਾਣੀ ਥੱਲੇ।
ਹਾਂਜੀ, ਆਟੋਮੈਟਿਕ ਇਹਨੇ ਥੱਲੇ ਬੈਠਣਾ। ਹਾਂ, ਇਹਨੇ ਸੁੱਕ ਹੌਲੀ ਹੌਲੀ ਸੁੱਕ ਜਾਣਾ ਜੀ, ਸੁੱਕ ਕੇ ਇਹਨੇ ਥੱਲੇ ਬੈਠ ਜਾਣਾ।
ਕੀ ਕੁਦਰਤ ਦਾ ਨਿਯਮ ਬਣਾਇਆ ਹੋਇਆ ਜੀ ਹੈਂ।
ਬਿਲਕੁਲ ਜੀ, ਬਿਲਕੁਲ। ਚਾਹੇ ਰੁੱਖਾਂ ਵਾਲੀ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ, ਪਰ ਫਿਰ ਹਰਿਆਲੀ ਫਿਰ ਵੀ ਬਹੁਤ ਹੈ।
ਹੂੰ।
ਬਹੁਤ ਮਨ ਖੁਸ਼ ਹੁੰਦਾ ਹੈ ਜਦੋਂ ਕੰਮ ਕਰਦੇ ਹਾਂ।
ਵਾਹ। ਸੋ ਬਿਲਕੁਲ ਜੀ, ਨਰਿੰਦਰ ਸਿੰਘ ਜੀ ਹੋਰਾਂ ਨੇ ਕੇਲੇ ਦੀ ਖੇਤੀ ਕਰ ਰਹੇ ਆ, ਚੰਗੀ ਆਮਦਨ ਜਿੱਥੇ ਕਮਾ ਰਹੇ ਆ। ਆਮਦਨ ਤਾਂ ਕਹਿੰਦੇ ਸਾਡੇ ਲਈ ਬਾਅਦ ਦੀ ਗੱਲ ਹੈ, ਪਰ ਸਾਡਾ ਪੈਸ਼ਨ ਹੈ, ਸਾਨੂੰ ਮਜ਼ਾ ਹੀ ਬਹੁਤ ਆਉਂਦਾ, ਨਜ਼ਾਰਾ ਆਉਂਦਾ ਇਸ ਚੀਜ਼ ਨੂੰ ਕਰਕੇ। ਤੇ ਹਾਂਜੀ,
ਆਹ ਦੇਖੋ ਜੀ, ਤੁਸੀਂ ਹੁਣ ਆਹ ਪੁੱਛਿਆ ਨਹੀਂ ਮੈਨੂੰ ਵੀ ਆਹ ਦੋ ਕੇਲੇ ਕਾਹਤੇ ਥੱਲੇ ਛੱਡੇ ਹੋਏ ਆ।
ਇਹ ਅੱਛਾ ਮੈਨੂੰ ਅੱਛਾ ਜੀ।
ਇਹਦੇ ਥੱਲੇ ਵੀ ਹੈਂਡ ਹੁੰਦੇ ਆ, ਪਰ ਅਸੀਂ ਇਹ ਦੋ ਉਦੋਂ ਤੱਕ ਛੱਡੇ ਹੋਏ ਆ ਜਦੋਂ ਇਹ ਰੈਡੀ ਹੋ ਗਿਆ ਜੀ, ਮੰਡੀ ਜਾਣ ਵਾਸਤੇ ਤਿਆਰ ਹੋ ਗਿਆ।
ਹਾਂਜੀ ਹਾਂਜੀ।
ਆਪਾਂ ਨੇ ਇੱਥੋਂ ਕੱਟ ਦੇਣਾ, ਇਹ ਲੈ ਜਾਣਾ ਚੱਕ ਕੇ ਬਾਹਰ।
ਹਾਂਜੀ। ਹਾਂਜੀ।
ਉਹ ਤੋਂ ਬਾਅਦ ਜਦੋਂ ਤੱਕ ਆਹ ਤੁਹਾਡੇ ਦੋ ਕੇਲੇ ਲੱਗੇ ਰਹਿਣਗੇ, ਡੰਡੀ ਇੱਥੇ ਤੱਕ ਹਰੀ ਰਹੇਗੀ।
ਹਾਂਜੀ। ਅੱਛਾ।
ਆਹ ਡੰਡੀ ਨਹੀਂ, ਇਹ ਕਾਲੀ ਹੋ ਜਾਏਗੀ। ਕਈਆਂ ਦੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਉਹ ਦੇਖੋ
ਹਾਂ, ਇਹ ਕਾਲੀ ਹੋ ਗਈ ਜੀ।
ਆਹ ਕਾਲੀ ਹੋ ਗਈ ਨਾ।
ਹਾਂਜੀ ਹਾਂ।
ਇਹ ਆਹ ਦੇਖੋ, ਜਦੋਂ ਇਹ ਬਾਹਰ ਜਾਣੀ ਆ ਫਿਰ ਇੱਥੋਂ ਕੱਟ ਦੇਣਾ ਜਦੋਂ ਮੰਡੀ ਵਾਸਤੇ।
ਹਾਂਜੀ।
ਇੱਕ ਮਿੰਟ, ਜਦੋਂ ਮੰਡੀ ਵਾਸਤੇ ਜਾਣਾ ਫਿਰ ਇਹ ਇੱਥੋਂ ਕੱਟ ਦੇਣੀ। ਆਹ ਤਾਜ਼ੀ ਹੋ ਗਈ।
ਹਾਂ, ਠੀਕ ਹੈ ਜੀ।
ਨਹੀਂ, ਇਹ ਡੰਡੀ ਕਾਲੀ ਹੋ ਜਾਂਦੀ, ਅੰਦਰ ਵੜ ਜਾਂਦੀ ਹੈ ਫਿਰ।
ਹੂੰ। ਸੋ ਬਿਲਕੁਲ, ਸੋ ਕੇਲਿਆਂ ਦੀ ਖੇਤੀ ਕਰ ਰਹੇ ਆ। ਸੋ ਇੱਕ ਨਵੀਂ ਚੀਜ਼ ਦੇਖੀ ਹੈ ਪੰਜਾਬ ਦੇ ਵਿੱਚ, ਮੈਂ ਪਹਿਲੀ ਵਾਰ ਵੇਖੀ ਆ। ਇਸ ਤੋਂ ਇਲਾਵਾ ਤੁਸੀਂ ਤਾਂ ਹੁਣ ਇਹਦੇ ਮੀਟਿੰਗਾਂ ਮੂਟਿੰਗਾਂ ਹੁੰਦੀਆਂ ਰਹਿੰਦੀਆਂ, ਪੰਜਾਬ ਦੇ ਵਿੱਚ ਹੋਰ ਵੀ ਥਾਵਾਂ ਤੇ ਹੋ ਰਹੀ ਹੈ ਜੀ ਕੇਲਿਆਂ ਦੀ ਖੇਤੀ?
ਹੈਗੀ ਆ ਕਈ ਜਗ੍ਹਾ ਜੀ।
ਹਾਂਜੀ।
ਸਾਡੇ ਨਾਲ ਸੀਡ ਆਇਆ ਇਹਦਾ ਜਲਗਾਉਂ ਤੋਂ, ਅਤੇ ਪਹਿਲਾਂ ਕਰਨਾਲ ਤਾਰ ਕੇ ਆਏ ਸੀ, ਫਿਰ ਸਾਡੇ ਕੋਲ ਆਏ, ਫਿਰ ਹੁਸ਼ਿਆਰਪੁਰ ਤਾਰੇ ਆ, ਉਹ ਤੋਂ ਬਾਅਦ ਗੰਗਾ ਨਗਰ ਤਾਰੇ ਆ।
ਅੱਛਾ ਜੀ। ਅੱਛਾ।
ਹਾਂ, ਕਾਫੀ ਸੀਡ ਆਉਂਦਾ, ਪਰ ਉਹ ਉਹਨਾਂ ਦਾ ਸਾਨੂੰ ਸਕਸੈਸ ਬਾਰੇ ਪਤਾ ਨਹੀਂ ਹੈ।
ਹੂੰ
ਵੈਸੇ ਸਾਡੇ ਉਹ ਸਾਤੋਂ ਉਰੇ ਮਤਲਬ ਫਾਰਮ ਦੇ ਵਿੱਚ ਬਹੁਤ ਮਤਲਬ ਲੋਕ ਜਾਣਕਾਰੀ ਲੈ ਕੇ ਜਾਂਦੇ ਆ, ਆ ਜਾਂਦੇ ਹਾਂ। ਅਸੀਂ ਕੋਈ ਅਸੀਂ ਕਾਟ ਨਹੀਂ ਕਰਦੇ ਵੀ ਅਸੀਂ ਕਿਸੇ ਨੂੰ ਦੱਸਣਾ ਨਹੀਂ।
ਹੂੰ
ਅਸੀਂ ਖੁਸ਼ ਹੁੰਦੇ ਹਾਂ ਵੀ ਸਾਨੂੰ ਸਾਡਾ ਕੋਈ ਭਰਾ ਹੋਰ ਕਾਮਯਾਬ ਹੋਵੇ।
ਹੂੰ। ਇਹਨੂੰ ਪਾਣੀ ਕਿਸ ਤਰ੍ਹਾਂ ਲੱਗਦਾ ਜੀ ਫਿਰ?
ਪਾਣੀ ਫਲੱਡ ਵਾਲਾ।
ਅੱਛਾ।
ਪਹਿਲਾਂ ਸਾਡੇ ਕੋਲ ਸਪ੍ਰਿੰਕਲ ਸਿਸਟਮ ਤਾਂ ਦੇਖੋ ਲੱਗੇ ਹੋਏ ਆ, ਬਾਹਰ ਕੱਢੇ ਹੋਏ ਹੁਣ।
ਹਾਂਜੀ ਹਾਂਜੀ ਹਾਂ।
ਪਹਿਲਾਂ ਉਹਦੇ ਵਿੱਚ ਸੀਗਾ ਬਾਸਮਤੀ ਵਾਲੀ ਜਗ੍ਹਾ, ਪਰ ਇਹਦੇ ਵਿੱਚ ਨਹੀਂ ਹੈਗਾ ਅਤੇ ਹੁਣ ਫਲੱਡ ਵਾਲਾ। ਪਹਿਲਾਂ ਪਹਿਲਾਂ ਇਹਨੂੰ ਬਸ ਗੌਰ ਰੱਖਣੀ ਪਾਣੀ ਦੀ, ਪਹਿਲਾਂ ਜ਼ਿਆਦਾ ਪਾਣੀ ਨਹੀਂ ਚਾਹੀਦਾ। ਜਦੋਂ ਬੂਟੇ ਪਲਾਂਟ ਕਰਨੇ ਆ ਉਦੋਂ ਬਸ ਇੱਕ ਇੱਕ ਡੱਬਾ ਪਾਣੀ ਦਾ ਪਾਉਣਾ ਲਾ ਕੇ, ਉਹ ਖਾਲਾਂ ਦੇ ਵਿੱਚ ਚਲੇ ਜਾਂਦਾ ਪਾਣੀ, ਇੱਕ ਡੱਬਾ ਪਾਓ, ਬੂਟਾ ਲਾ ਦਿਓ।
ਹੂੰ। ਪਹਿਲਾਂ ਵੈਸੇ ਅਸੀਂ ਘਰਾਂ ਦੇ ਵਿੱਚ, ਮੈਂ ਜਦੋਂ ਅਸੀਂ ਛੋਟੇ ਹੁੰਦੇ ਸੀ, ਘਰਾਂ ਦੇ ਵਿੱਚ ਆਮ ਇੱਕ ਅੱਧਾ ਕੇਲਿਆਂ ਦਾ ਦਰਖਤ ਦੇਖੇ ਕਰਦੇ ਸੀ ਜੀ।
ਪਰ ਉਹ ਨੌਲੇਜ ਨਹੀਂ ਤੀ।
ਹਾਂ।
ਆਪਾਂ ਉਹਨਾਂ ਨੂੰ ਦੇਖਦੇ ਤੇ ਵੀ ਹੋਰ ਬੂਟਾ ਹੋ ਗਿਆ, ਹੋਰ ਹੋ ਗਿਆ, ਝਾੜ ਹੋ ਜਾਂਦਾ ਸੀ।
ਹਾਂਜੀ ਹਾਂ।
ਜਿਵੇਂ ਹੁਣ ਆਪਣੇ ਧਾਰਨਾ ਬਣੀ ਹੋਈ ਕੇਲੇ ਦੇ ਵਿੱਚ ਸੱਪ ਹੁੰਦਾ।
ਹਾਂ ਹਾਂ ਹਾਂ।
2017 ਤੋਂ ਅਸੀਂ ਕੇਲੇ ਦੀ ਖੇਤੀ ਕਰਦੇ ਹਾਂ, ਕੋਈ ਵੈਸੇ ਲੰਘਦਾ ਲੰਘ ਜਾਵੇ, ਪਰ ਅਸੀਂ ਕੇਲੇ ਦੇ ਵਿੱਚ ਸੱਪ ਨਹੀਂ ਦੇਖਿਆ।
ਹੂੰ
ਸੱਪ ਕਿੱਥੇ ਤੇ ਹੋਊਗਾ, ਅਸੀਂ ਸਾਫ਼ ਰੱਖਿਆ ਹੋਇਆ।
ਹੂੰ
ਜਦੋਂ ਇਹਦਾ ਝੁੰਡ ਬਣ ਗਿਆ, ਉਹਦੇ ਝੁੰਡ ਦੇ ਵਿੱਚ ਚੂਹਾ ਵੜੂਗਾ, ਚੂਹੇ ਦੇ ਮਗਰ ਸੱਪ ਆਊਗਾ, ਫਿਰ ਕੇਲੇ ਦੇ ਵਿੱਚ ਸੱਪ ਹੁੰਦਾ।
ਹੂੰ ਹੂੰ, ਬਿਲਕੁਲ। ਸੋ ਬਿਲਕੁਲ ਕੇਲਿਆਂ ਦੀ ਖੇਤੀ ਕਰ ਰਹੇ ਨੇ ਨਰਿੰਦਰ ਸਿੰਘ ਜੀ ਹੋਰੀ, ਹਰਬੰਸ ਸਿੰਘ ਜੀ ਹੋਰੀ, ਹਾਂਜੀ, ਬਲਵੀਰ ਸਿੰਘ ਜੀ ਭਰਾ ਨੇ ਇਹਨਾਂ ਦੇ। ਉਹ ਅੱਜ ਕਿਸੇ ਕੰਮ ਕਰਕੇ ਨਹੀਂ ਇੱਥੇ ਹੈਗੇ, ਪਰ ਤੁਹਾਨੂੰ ਸਾਡਾ ਮਕਸਦ ਸੀਗਾ ਵੀ ਇਹ ਦਿਖਾਈਏ, ਤੇ ਜਿਹੜੇ ਚਾਹਵਾਨ ਨੇ ਤਾਂ ਜ਼ਰੂਰ ਪਿੰਡ ਰਤੋਂ ਤੁਹਾਨੂੰ ਦੱਸਿਆ ਵੀ ਇਹਨਾਂ ਦੇ ਕੋਲ ਆ ਕੇ, ਇਹਨਾਂ ਦੇ ਬਾਗ ਦੇ ਵਿੱਚ ਆ ਕੇ ਇਹਨਾਂ ਤੋਂ ਵੀ ਜਾਣਕਾਰੀ ਲਈ ਜਾ ਸਕਦੀ ਹੈ। ਪਰ ਚੰਗਾ ਮੁਨਾਫਾ ਦੱਸਦੇ ਆ ਵੀ ਚੰਗਾ ਮੁਨਾਫਾ ਇਸ ਖੇਤੀ ਤੋਂ, ਇਸ ਫਰੂਟ ਤੋਂ ਕਰ ਰਹੇ ਨੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, PunjabiLok Channel.